ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ Sahil Sounds ਤੇ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦਾ ਆਪਣਾ Topic ਹੈ ਭਾਰਤੀ ਸਵਰ ਸਪਤਕ ਦਾ ਵਿਕਾਸ, Development of Indian musical scale. ਅੱਜ ਆਪਾਂ ਪੜ੍ਹਾਂਗੇ ਕਿਵੇਂ ਸੰਗੀਤ ਦੇ ਸੱਤ ਸਵਰ ਹੌਲੀ ਹੌਲੀ ਕਰਕੇ ਹੋਂਦ ਵਿੱਚ ਆਏ ਅਤੇ ਇਹਨਾਂ ਨੇ ਇੱਕ ਸਪਤਕ ਦਾ ਵਿਕਾਸ ਕੀਤਾ। ਹਾਂਜੀ, ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ ਭਾਰਤੀ ਸਵਰ ਸਪਤਕ ਦਾ ਵਿਕਾਸ। ਭਾਰਤੀ ਸੰਗੀਤ ਦਾ ਮੂਲ ਆਧਾਰ ਸਵਰ ਹੈ। ਸਵਰਾਂ ਤੋਂ ਸਪਤਕ ਦਾ ਨਿਰਮਾਣ ਹੁੰਦਾ ਹੈ, ਜੋ ਕਿ ਭਾਰਤੀ ਸੰਗੀਤ ਦੀ ਨੀਂਹ ਹੈ। ਸਪਤਕ ਦਾ ਸ਼ਾਬਦਿਕ ਅਰਥ ਹੈ ਸੱਤ। ਸੰਗੀਤ ਵਿੱਚ ਸੱਤ ਸਵਰਾਂ ਦੇ ਸਮੂਹ ਨੂੰ ਸਪਤਕ ਕਿਹਾ ਜਾਂਦਾ ਹੈ। ਪੱਛਮੀ ਸੰਗੀਤ ਵਿੱਚ ਸਪਤਕ ਨੂੰ ਆਕਟੇਵ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜੋ ਅਸਲ ਵਿੱਚ ਮੱਧ ਸਾ ਤੋਂ ਤਾਰ ਸਾ ਤੱਕ ਅੱਠ ਸਵਰਾਂ ਦਾ ਸੂਚਕ ਹੈ। ਭਾਰਤੀ ਸੰਗੀਤ ਵਿੱਚ ਸੱਤ ਸਵਰਾਂ ਦੇ ਕ੍ਰਮ ਅਨੁਸਾਰ ਸਮੂਹ ਨੂੰ ਹੀ ਸਪਤਕ ਕਿਹਾ ਜਾਂਦਾ ਹੈ, ਜੋ ਕਿ ਸਾ, ਰੇ, ਗਾ, ਮਾ, ਪਾ, ਧਾ, ਨੀ ਹਨ। ਇਹਨਾਂ ਸੱਤ ਸਵਰਾਂ ਤੋਂ ਇਲਾਵਾ ਪੰਜ ਵਿਕਰਿਤ ਸਵਰ ਵੀ ਸਪਤਕ ਵਿੱਚ ਸ਼ਾਮਿਲ ਹੁੰਦੇ ਹਨ। ਇਸ ਤਰ੍ਹਾਂ ਮੋਟੇ ਤੌਰ 'ਤੇ ਸਪਤਕ ਵਿੱਚ ਬਾਰਾਂ ਸਵਰ ਹੁੰਦੇ ਹਨ। ਹਾਂਜੀ, ਕਹਿੰਦੇ ਸਪਤਕ ਦਾ ਨਿਰਮਾਣ ਆ ਜਿਹੜੇ ਉਹ ਸਵਰਾਂ ਤੋਂ ਹੋਇਆ ਹੈ। ਸੱਤ ਸਵਰਾਂ ਦੇ ਸਮੂਹ ਨੂੰ ਜਿਹੜਾ ਆਪਾਂ ਸਪਤਕ ਕਹਿ ਦਿੰਦੇ ਹਾਂ। ਸਪਤਕ ਦਾ ਜਿਹੜਾ ਸ਼ਾਬਦਿਕ ਅਰਥ ਆ ਉਹ ਹੈ ਸੱਤ, ਇਸ ਲਈ ਸੱਤ ਸਵਰਾਂ ਦੇ ਸਮੂਹ ਨੂੰ ਸਪਤਕ ਕਿਹਾ ਜਾਂਦਾ ਹੈ। ਤੇ ਜਿਹੜਾ ਪੱਛਮੀ ਸੰਗੀਤ ਹੈ ਉਸ ਦੇ ਵਿੱਚ ਆਕਟੇਵ ਆਕਟੇਵ ਦੇ ਨਾਂ ਨਾਲ ਸਪਤਕ ਨੂੰ ਜਾਣਿਆ ਜਾਂਦਾ ਹੈ, ਜੋ ਕਿ ਮੱਧ ਸਾ ਤੋਂ ਲੈ ਕੇ ਤਾਰ ਸਾ ਤੱਕ ਹੁੰਦਾ ਹੈ। ਤੇ ਜਿਹੜਾ ਆਪਣਾ ਭਾਰਤੀ ਸੰਗੀਤ ਹੈ ਇਸ ਵਿੱਚ ਸੱਤ ਸਵਰਾਂ ਦੇ ਕ੍ਰਮ ਨੂੰ ਹੀ ਸਪਤਕ ਕਿਹਾ ਜਾਂਦਾ ਹੈ, ਜੋ ਕ੍ਰਮਵਾਰ ਹਨ ਸਾ, ਰੇ, ਗਾ, ਮਾ, ਪਾ, ਧਾ, ਨੀ। ਹਾਂਜੀ, ਇਹਨਾਂ ਸੱਤ ਸਵਰਾਂ ਤੋਂ ਇਲਾਵਾ ਪੰਜ ਵਿਕਰਿਤ ਸਵਰ ਵੀ ਹਨ। ਇਸ ਤਰ੍ਹਾਂ ਮੋਟੇ ਤੌਰ 'ਤੇ ਆਪਾਂ ਦੇਖੀਏ ਤਾਂ ਇੱਕ ਸਪਤਕ ਵਿੱਚ ਟੋਟਲ ਬਾਰਾਂ ਸਵਰ ਹੁੰਦੇ ਹਨ। ਹਾਂਜੀ, ਅੱਗੇ ਪੜ੍ਹਦੇ ਹਾਂ। ਸਪਤਕ ਦੇ ਇਹ ਸੱਤ ਸਵਰ ਇੱਕ ਹੀ ਸਮੇਂ ਹੋਂਦ ਵਿੱਚ ਨਹੀਂ ਆਏ, ਬਲਕਿ ਇਹਨਾਂ ਨੂੰ ਆਪਣਾ ਮੂਲ ਰੂਪ ਧਾਰਨ ਕਰਨ ਲਈ ਕਈ ਸਦੀਆਂ ਲੱਗ ਗਈਆਂ। ਸਵਰ ਸਪਤਕ ਦੇ ਵਿਕਾਸ ਨੂੰ ਜਾਣਨ ਲਈ ਅਸੀਂ ਭਾਰਤੀ ਸੰਗੀਤ ਦੇ ਇਤਿਹਾਸ ਨੂੰ ਚਾਰ ਭਾਗਾਂ ਵਿੱਚ ਵੰਡ ਸਕਦੇ ਹਾਂ। ਪਹਿਲਾ ਅਤੀ ਪ੍ਰਾਚੀਨ ਕਾਲ, ਦੂਸਰਾ ਪ੍ਰਾਚੀਨ ਕਾਲ, ਤੀਸਰਾ ਮੱਧ ਕਾਲ ਅਤੇ ਚੌਥਾ ਆਧੁਨਿਕ ਕਾਲ। ਹਾਂਜੀ, ਸਭ ਤੋਂ ਪਹਿਲਾਂ ਪੜ੍ਹਾਂਗੇ ਆਪਾਂ ਅਤੀ ਪ੍ਰਾਚੀਨ ਕਾਲ। ਵੈਦਿਕ ਯੁੱਗ ਵਿੱਚ ਸਵਰਾਂ ਦਾ ਵਿਕਾਸ। ਭਾਰਤੀ ਸੰਗੀਤ ਦਾ ਆਰੰਭ ਵੈਦਿਕ ਯੁੱਗ ਤੋਂ ਹੁੰਦਾ ਹੈ। ਸੰਗੀਤ ਦੇ ਹਰੇਕ ਪੱਖ ਦਾ ਮੂਲ ਸਰੋਤ ਵੈਦਿਕ ਸਾਹਿਤ ਹੀ ਮੰਨਿਆ ਜਾਂਦਾ ਹੈ। ਸਭ ਤੋਂ ਪ੍ਰਾਚੀਨ ਗ੍ਰੰਥ ਰਿਗਵੇਦ ਦੀਆਂ ਰਿਚਾਵਾਂ ਦਾ ਗਾਇਨ ਆਰੰਭ ਵਿੱਚ ਇੱਕ ਹੀ ਸਵਰ ਵਿੱਚ ਭਿੰਨ-ਭਿੰਨ ਮਾਤਰਾਵਾਂ ਵਿੱਚ ਕੀਤਾ ਜਾਂਦਾ ਸੀ। ਇਹ ਮਾਤਰਾਵਾਂ ਤਿੰਨ ਤਰ੍ਹਾਂ ਦੀਆਂ ਹਨ: ਹਸਵ, ਦੀਰਘ ਤੇ ਪਲੁਤ। ਰਿਗਵੈਦ ਵਿੱਚ ਹੀ ਆਰਚੀਨੋ ਗਾਇੰਤੀ, ਗਾਥੀਨੋ ਗਾਇੰਤੀ, ਸਾਮੀਨੋ ਗਾਇੰਤੀ ਇਹ ਪਦ ਮਿਲਦੇ ਹਨ, ਜਿਸ ਦਾ ਭਾਵ ਹੈ ਕਿ ਆਰੰਭ ਵਿੱਚ ਜੋ ਇੱਕ ਸਵਰ ਦਾ ਗਾਇਨ ਹੁੰਦਾ ਸੀ ਉਸਨੂੰ ਆਰਚਿਕ ਗਾਇਨ, ਕੁਝ ਸਮੇਂ ਪਿੱਛੋਂ ਦੋ ਸਵਰਾਂ ਦਾ ਗਾਇਨ ਹੋਣ ਲੱਗਾ ਜੋ ਕਿ ਗਾਥਿਕ ਕਹਾਇਆ ਅਤੇ ਇਸ ਤੋਂ ਉਪਰੰਤ ਤਿੰਨ ਸਵਰਾਂ ਦਾ ਗਾਇਨ ਸਾਮਿਕ ਕਹਾਉਣ ਲੱਗਾ। ਹਾਂਜੀ, ਸਭ ਤੋਂ ਪਹਿਲਾਂ ਜੇ ਆਪਾਂ ਅਤੀ ਪ੍ਰਾਚੀਨ ਕਾਲ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਵੈਦ ਆ ਜਿਹੜੇ ਵੈਦਿਕ ਯੁੱਗ ਸੀਗਾ, ਤਾਂ ਵੇਦਾਂ ਵਿੱਚੋਂ ਵੀ ਹਰੇਕ ਚੀਜ਼ ਦਾ ਜਿਹੜਾ ਸਰੋਤ ਹੈ ਉਹ ਵੇਦ ਹੀ ਹੁੰਦੇ ਸੀ, ਕਿਸੇ ਵੀ ਚੀਜ਼ ਦੀ ਹਿਸਟਰੀ ਜਾਣਨ ਲਈ। ਤਾਂ ਸੰਗੀਤ ਦਾ ਵੀ ਜਿਹੜਾ ਆਰੰਭ ਆ ਉਹ ਵੈਦਿਕ ਯੁੱਗ ਤੋਂ ਹੀ ਹੁੰਦਾ ਹੈ। ਆਪਾਂ ਇਹਦੇ 'ਚ ਪੜ੍ਹਿਆ ਕਿ ਜਿਹੜੇ ਰਿਗਵੇਦ ਸੀਗਾ ਆਪਣਾ, ਰਿਗਵੇਦ ਦੇ ਰਿਚਾਵਾਂ ਦਾ ਗਾਇਨ ਹੁੰਦਾ ਸੀ ਇੱਕ ਸਵਰ ਵਿੱਚ, ਅਤੇ ਜਿਸ ਦੀਆਂ ਭਿੰਨ ਭਿੰਨ ਮਾਤਰਾ ਸਨ, ਹਸਵ, ਦੀਰਘ ਅਤੇ ਪਲੁੱਤ। ਅਤੇ ਰਿਗਵੇਦ ਵਿੱਚ ਹੀ ਤਿੰਨ ਤਰ੍ਹਾਂ ਦੇ ਪਦ ਮਿਲਦੇ ਆ, ਆਰਚਿਨੋ ਗਾਇੰਤੀ, ਗਾਥਿਨੋ ਗਾਇੰਤੀ, ਸਾਮਿਨੋ ਗਾਇੰਤੀ। ਆਰਚਿਕ ਦੇ ਵਿੱਚ ਹੁੰਦਾ ਸੀ ਜੋ ਇੱਕ ਸਵਰ ਦਾ ਗਾਇਨ ਹੁੰਦਾ ਸੀ ਉਸਨੂੰ ਆਰਚਿਕ ਗਾਇਨ ਕਿਹਾ ਜਾਂਦਾ ਸੀਗਾ, ਜੋ ਦੋ ਸਵਰਾਂ ਦਾ ਗਾਇਨ ਹੁੰਦਾ ਸੀ ਉਹਨੂੰ ਗਾਥਿਕ ਕਿਹਾ ਜਾਂਦਾ ਸੀ ਅਤੇ ਜੋ ਤਿੰਨ ਸਵਰਾਂ ਦਾ ਗਾਇਨ ਹੁੰਦਾ ਸੀ ਉਸਨੂੰ ਸਾਮਿਕ ਕਿਹਾ ਜਾਂਦਾ ਸੀ। ਹਾਂਜੀ, ਅੱਗੇ ਪੜ੍ਹਦੇ ਹਾਂ। ਆਰਚਿਕ ਦਾ ਪ੍ਰਯੋਗ ਰਿਚਾ ਉਚਾਰਨ ਵਿੱਚ। ਹਾਂਜੀ ਦੋਸਤੋ, ਇੱਥੇ ਰਿਚਾ ਜਿਹੜਾ ਸ਼ਬਦ ਹੈ ਉਹ ਰਿਚਾ ਦਾ ਮਤਲਬ ਹੁੰਦਾ ਕਿ ਜਿਹੜੇ ਵੇਦਾਂ ਵਿੱਚ ਪਹਿਲਾਂ ਜਿਹੜੇ ਮੰਤਰ ਦਿੱਤੇ ਹੁੰਦੇ ਸੀ, ਮੰਤਰਾਂ ਨੂੰ ਜਦੋਂ ਸਵਰਾਂ ਦੁਆਰਾ ਉਚਾਰਨ ਕੀਤਾ ਜਾਂਦਾ ਸੀ ਤਾਂ ਉਸਨੂੰ ਰਿਚਾ ਗਾਇਨ ਕਿਹਾ ਜਾਂਦਾ ਸੀਗਾ। ਤੇ ਇਸ ਲਈ ਆਰਚਿਕ ਦਾ ਪ੍ਰਯੋਗ ਇਹਨਾਂ ਨੇ ਲਿਖਿਆ ਕਿ ਰਿਚਾ ਦੇ ਉਚਾਰਨ ਵਿੱਚ। ਗਾਥਿਕ ਦਾ ਪ੍ਰਯੋਗ ਗਾਥਾ ਗਾਇਨ ਵਿੱਚ, ਗਾਥਾ ਯਾਨੀ ਕਥਾ, ਕੋਈ ਜਦੋਂ ਕਿਸੇ ਕਥਾ ਦਾ ਗਾਇਨ ਕੀਤਾ ਜਾਂਦਾ ਸੀ ਤਾਂ ਉਸਨੂੰ ਦੋ ਸਵਰਾਂ ਵਿੱਚ ਕੀਤਾ ਜਾਂਦਾ ਸੀ, ਜਿਸ ਨੂੰ ਗਾਥੀਨੋ ਗਾਇੰਤੀ ਆਪਾਂ ਉੱਪਰ ਪੜ੍ਹਿਆ ਕਹਿੰਦੇ ਆ। ਅਤੇ ਸਾਮਿਕ ਦਾ ਪ੍ਰਯੋਗ ਸਾਮਗਾਨ ਵਿੱਚ ਹੁੰਦਾ ਸੀ। ਸਾਮਿਕ ਦੇ ਸਵਰ ਕ੍ਰਮਵਾਰ ਗਾ, ਰੇ, ਸਾ ਸਨ। ਹਾਂਜੀ, ਜਿਹੜੇ ਹੁਣ ਤਿੰਨ ਸਵਰ ਆਪਾਂ ਨੂੰ ਦਿੱਤੇ ਆ, ਵੈਦਿਕ ਯੁੱਗ ਵਿੱਚ ਤਿੰਨ ਸਵਰਾਂ ਦਾ ਮੰਨ ਲਓ ਕਿ ਜਿਹੜਾ ਹੋਂਦ ਵਿੱਚ ਉਹ ਆ ਚੁੱਕੇ ਸੀ, ਜਿਹੜੇ ਕਿ ਆਪਣੇ ਕੋਲ ਅਵਰੋਹੀ ਕ੍ਰਮ ਦੇ ਵਿੱਚ ਸੀਗੇ, ਗਾ, ਰੇ, ਸਾ, ਜੋ ਕਿ ਤਾਰ ਸਪਤਕ ਦੇ ਸੀਗੇ। ਅੱਗੇ ਪੜ੍ਹਦੇ ਹਾਂ ਜੀ। ਗੰਧਾਰ ਸਵਰ ਕਦੇ-ਕਦੇ ਕਣ ਦੇ ਰੂਪ ਵਿੱਚ ਅਗਲਾ ਸਵਰ ਲੈਂਦਾ ਸੀ। ਇਸ ਤਰ੍ਹਾਂ ਸਵਰਾਂ ਦੀ ਗਿਣਤੀ ਚਾਰ ਹੋ ਗਈ। ਇਹਨਾਂ ਚਾਰ ਸਵਰਾਂ ਮਾ, ਗਾ, ਰੇ, ਸਾ ਦਾ ਗਾਇਨ ਸਵਰੰਤਰ ਕਹਾਇਆ। ਵੈਦਿਕ ਗਾਨ ਪਹਿਲਾਂ ਚਾਰ ਸਵਰਾਂ ਤੱਕ ਹੀ ਸੀਮਿਤ ਸੀ, ਪਰੰਤੂ ਉੱਤਰ ਵੈਦਿਕ ਕਾਲ ਵਿੱਚ ਸਾਮ ਗਾਨ ਵਿੱਚੋਂ ਸੱਤ ਸਵਰਾਂ ਦਾ ਪ੍ਰਯੋਗ ਹੋਣ ਲੱਗਾ ਸੀ। ਹਾਂਜੀ, ਕਹਿੰਦੇ ਪਹਿਲਾਂ ਆਪਾਂ ਉੱਪਰ ਪੜ੍ਹਿਆ ਕਿ ਸਾਮ ਗਾਇਨ ਵਿੱਚ ਤਿੰਨ ਸਵਰਾਂ ਦਾ ਪ੍ਰਯੋਗ ਹੁੰਦਾ ਸੀ, ਗਾ, ਰੇ, ਸਾ, ਤੇ ਉਸ ਤੋਂ ਬਾਅਦ ਹੀ ਜਦੋਂ ਗਾ ਸਵਰ ਉਹ ਲੈਂਦੇ ਸੀ ਤਾਂ ਉਸ ਦੇ ਨਾਲ ਇੱਕ ਕਣ ਸਵਰ ਬਾਰ-ਬਾਰ ਆਉਂਦਾ ਸੀਗਾ, ਤਾਂ ਉਹੀ ਕਣ ਸਵਰ ਅੱਗੇ ਜਾ ਕੇ ਮਾ ਸਵਰ ਦੇ ਰੂਪ ਵਿੱਚ ਹੋਂਦ ਵਿੱਚ ਆਇਆ ਤੇ ਜਿਸ ਦੇ ਕਰਕੇ ਸਵਰਾਂ ਦੀ ਗਿਣਤੀ ਮਾ, ਗਾ, ਰੇ, ਸਾ ਚਾਰ ਹੋ ਗਈ। ਤੇ ਜਦੋਂ ਚਾਰ ਸਵਰਾਂ ਦਾ ਗਾਇਨ ਕੀਤਾ ਜਾਂਦਾ ਸੀ ਤਾਂ ਉਸਨੂੰ ਸਵਰੰਤਰ ਕਿਹਾ ਜਾਂਦਾ ਸੀਗਾ। ਸੋ ਦੋਸਤੋ, ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਇਹਨਾਂ ਨੂੰ ਅੰਡਰਲਾਈਨ ਕਰ ਲਿਆ ਕਰੋ ਜਾਂ ਕਾਪੀ 'ਤੇ ਤੁਸੀਂ ਨੋਟ ਕਰ ਲਿਆ ਕਰੋ, ਤਾਂ ਕਿ ਇਹਦੇ ਵਿੱਚ ਤੁਸੀਂ ਸ਼ਾਰਟ ਨੋਟ ਆ ਜਿਹੜੇ ਬਣਾ ਸਕੋ। ਸ਼ਾਰਟ ਆਨਸਰ ਕਈ ਵਾਰੀ ਕੁਐਸਚਨ ਹੁੰਦੇ ਆ ਉਹ ਇਸ ਇੱਦਾਂ ਦੇ ਜਿਹੜੇ ਆ ਜਾਂਦੇ ਆ, ਠੀਕ। ਹਾਂਜੀ, ਤਾਂ ਕਹਿੰਦੇ ਵੈਦਿਕ ਕਾਲ ਦੇ ਵਿੱਚ ਸਾਮਗਾਨ ਵਿੱਚੋਂ ਲਗਭਗ ਜਿਹੜੇ ਸੱਤ ਸਵਰ ਆ ਉਹ ਪ੍ਰਯੋਗ ਹੋਣ ਲੱਗ ਗਏ ਸੀਗੇ, ਵੀ ਸੱਤ ਸਵਰਾਂ ਸੱਤ ਸਵਰ ਆ ਜਿਹੜੇ ਹੋਂਦ ਵਿੱਚ ਆ ਚੁੱਕੇ ਸੀ। ਹਾਂਜੀ, ਅੱਗੇ ਪੜ੍ਹਦੇ ਹਾਂ। ਯਜੁਰਵੇਦ ਵਿੱਚ ਸਾਮ ਗਾਇਨ ਦੇ ਤਿੰਨ ਸਵਰ ਉਦਾਤ, ਅਨੁਦਾਤ ਅਤੇ ਸਵਰਿਤ ਦੱਸੇ ਗਏ ਹਨ। ਉਦਾਤ ਉੱਚਾ ਸਵਰ, ਅਨੁਦਾਤ ਨੀਵਾਂ ਸਵਰ। ਸਵਰਿਤ ਦੀ ਧੁਨੀ ਦੇ ਸੰਬੰਧ ਵਿੱਚ ਗ੍ਰੰਥਕਾਰਾਂ ਦੇ ਭਿੰਨ-ਭਿੰਨ ਕਾਲਾਂ ਵਿੱਚ ਬਦਲਦੇ ਰਹੇ ਹਨ।
ਪਾਣਿਨੀ ਅਸ਼ਟਾਧਿਆਇ ਤੋਂ ਕੇਵਲ ਇਤਨਾ ਪਤਾ ਲੱਗਦਾ ਹੈ ਕਿ ਸਵਰ ਸਵਰਿਤ ਦਾ ਉਦਾਤ ਅਨੁਦਾਤ ਨਾਲ ਮੇਲ ਹੁੰਦਾ ਸੀ, ਪਰੰਤੂ ਇਹ ਨਹੀਂ ਪਤਾ ਚੱਲਦਾ ਕਿ ਤਿੰਨਾਂ ਸਵਰਾਂ ਵਿੱਚੋਂ ਇਸ ਦਾ ਸਥਾਨ ਕਿਹੜਾ ਸੀ। ਹਾਂਜੀ, ਹੁਣ ਰਿਗਵੇਦ ਤੋਂ ਬਾਅਦ ਯਜੁਰਵੇਦ ਵਿੱਚ ਇਹਨਾਂ ਨੇ ਦੱਸਿਆ, ਕਹਿੰਦੇ ਯਜੁਰਵੇਦ ਦੇ ਵਿੱਚ ਸਾਮਗਾਨ ਤਿੰਨ ਸਵਰਾਂ ਦਾ ਮਿਲ ਮਿਲਦਾ ਸੀਗਾ, ਜਿਹੜੇ ਜਿਨ੍ਹਾਂ ਦੇ ਨਾਮ ਹੈ ਉਦਾਤ, ਅਨੁਦਾਤ ਅਤੇ ਸਵਰਿਤ। ਉਦਾਤ ਦਾ ਅਰਥ ਹੁੰਦਾ ਸੀ ਉੱਚਾ ਸਵਰ, ਅਨੁਦਾਤ ਦਾ ਸਵਰ ਹੁੰਦਾ ਅਨੁਦਾਤ ਦਾ ਮਤਲਬ ਹੁੰਦਾ ਸੀ ਨੀਵਾਂ ਸਵਰ, ਤੇ ਸਵਰਿਤ ਦੀ ਜਿਹੜੀ ਧੁਨੀ ਆ ਉਹਦੇ 'ਚ ਕਹਿੰਦੇ ਸਮੇਂ-ਸਮੇਂ ਵਿੱਚ ਜਿਹੜੇ ਗ੍ਰੰਥਕਾਰ ਆ ਉਹਨਾਂ ਦਾ ਮਤਭੇਦ ਅਲੱਗ-ਅਲੱਗ ਰਿਹਾ। ਕੋਈ ਕਹਿ ਰਿਹਾ ਸੀ ਵੀ ਸਵਰਿਤ ਉਦਾਤ ਤੋਂ ਉੱਚਾ ਹੈ, ਕੋਈ ਕਹਿ ਰਿਹਾ ਸੀ ਅਨੁਦਾਤ ਤੋਂ ਨੀਵਾਂ ਹੈ, ਜਾਂ ਕੋਈ ਕਹਿ ਰਿਹਾ ਸੀ ਵੀ ਸਵਰਿਤ ਅਨੁਦਾਤ ਅਤੇ ਉਦਾਤ ਦੇ ਵਿਚਕਾਰਲਾ ਸਵਰ ਹੈ। ਪਰੰਤੂ ਇਹ ਪਤਾ ਨਹੀਂ ਲੱਗਦਾ ਕਿ ਇਹਨਾਂ ਤਿੰਨਾਂ ਵਿੱਚੋਂ ਸਵਰਿਤ ਸਵਰਿਤ ਦੀ ਜਿਹੜੀ ਜਗ੍ਹਾ ਉਹ ਕਿਹੜੀ ਸੀ। ਅੱਗੇ ਪੜ੍ਹਦੇ ਹਾਂ ਜੀ। ਰਿਕ ਪ੍ਰਤੀ ਸੰਖਿਆ ਗ੍ਰੰਥ ਚਾਰ ਸੌ ਈਸਵੀ ਪੂਰਵ ਦੇ ਲਗਭਗ ਵਿੱਚ ਵੈਦਿਕ ਕਾਲ ਦੇ ਉਪਰੋਕਤ ਚਾਰੋਂ ਸਵਰਾਂ ਦੇ ਨਾਂ ਪ੍ਰਥਮ, ਦ੍ਰਿਤੀਆ, ਤ੍ਰਿਤੀਆ ਅਤੇ ਚਤੁਰਥ ਦਿੱਤੇ ਗਏ ਹਨ। ਇਹ ਵੀ ਦੱਸਿਆ ਗਿਆ ਹੈ ਕਿ ਇਹਨਾਂ ਦਾ ਪ੍ਰਯੋਗ ਅਵਰੋਹ ਆਤਮਕ ਹੁੰਦਾ ਸੀ। ਤੈਤਰੀय ਪ੍ਰਤੀਸੰਖਿਆ ਵਿੱਚ ਪ੍ਰਥਮਾ ਦਾ ਨਾਂ ਕਰੁਸ਼ਟ ਮਿਲਦਾ ਹੈ। ਅੱਗੇ ਚੱਲ ਕੇ ਸਵਰ ਸੰਵਾਦ ਦੇ ਆਧਾਰ 'ਤੇ ਇਹਨਾਂ ਸਵਰਾਂ ਦਾ ਵਿਕਾਸ ਹੁੰਦਾ ਗਿਆ ਅਤੇ ਉੱਤਰ ਵੈਦਿਕ ਕਾਲ ਵਿੱਚ ਸਾਮਗਾਇਨ ਸੱਤ ਸਵਰਾਂ ਵਿੱਚ ਹੋਣ ਲੱਗਾ ਸੀ। ਕਹਿੰਦੇ ਕਿ ਰਿਤ ਪ੍ਰਤੀਸੰਖਿਆ ਇੱਕ ਗ੍ਰੰਥ ਹੈ ਜਿਹਦੇ ਵਿੱਚ ਇਹੀ ਚਾਰ ਸਵਰਾਂ ਦੇ ਨਾਮ ਪ੍ਰਥਮ, ਦ੍ਰਿਤੀਆ, ਤ੍ਰਿਤੀਆ ਅਤੇ ਚਤੁਰਥ ਦੇ ਨਾਮ ਨਾਲ ਆਪਾਂ ਨੂੰ ਮਿਲਦੇ ਆ। ਉਸੇ ਤਰ੍ਹਾਂ ਤੈਤਰੀय ਪ੍ਰਤੀਸੰਖਿਆ ਇੱਕ ਗ੍ਰੰਥ ਹੈ ਜਿਸ ਵਿੱਚ ਪ੍ਰਥਮ ਦਾ ਨਾਮ ਬਦਲ ਕੇ ਕਰੁਸ਼ਟ ਰੱਖ ਦਿੱਤਾ ਗਿਆ। ਜਿਵੇਂ ਕਰੁਸ਼ਟ, ਪ੍ਰਥਮ, ਦ੍ਰਿਤੀਆ, ਇੱਦਾਂ ਚਾਰ ਸਵਰ ਤੈ ਤੈਤਰੀय ਪ੍ਰਤੀਸੰਖਿਆ ਗ੍ਰੰਥ ਵਿੱਚ ਆਪਾਂ ਨੂੰ ਦਿੱਤੇ ਹੋਏ ਆ। ਤੇ ਕਹਿੰਦੇ ਇਸੇ ਤਰ੍ਹਾਂ ਹੀ ਇਹਨਾਂ ਦਾ ਵਿਕਾਸ ਹੌਲੀ ਹੌਲੀ ਹੁੰਦਾ ਚਲਾ ਗਿਆ ਅਤੇ ਉੱਤਰ ਵੈਦਿਕ ਕਾਲ ਵਿੱਚ ਸਾਮਗਾਨ ਆ ਜਿਹੜਾ ਸੱਤ ਸਵਰਾਂ ਵਿੱਚ ਹੋਣ ਲੱਗ ਗਿਆ ਸੀ। ਹਾਂਜੀ, ਅੱਗੇ ਪੜ੍ਹਦੇ ਹਾਂ। ਇਸ ਦਾ ਪ੍ਰਮਾਣ ਸਾਨੂੰ ਮਾਂਡੁਕਿਆ ਸ਼ਿਕਸ਼ਾ ਦੇ ਲਿਖੇ ਸ਼ਲੋਕ ਤੋਂ ਹੁੰਦਾ ਹੈ। ਹਾਂਜੀ, ਮਾਂਡੁਕਿਆ ਸ਼ਿਕਸ਼ਾ ਇੱਕ ਸੰਗੀਤ ਦਾ ਗ੍ਰੰਥ ਹੈ ਜਿਸ ਵਿੱਚ ਇੱਕ ਸ਼ਲੋਕ ਲਿਖਿਆ ਗਿਆ ਜਿਸ ਤੋਂ ਪਤਾ ਲੱਗਦਾ ਹੈ ਕਿ ਜਿਹੜਾ ਸਾਮਗਾਨ ਆ ਉਹ ਸੱਤ ਸਵਰਾਂ ਵਿੱਚ ਹੋਣ ਲੱਗ ਗਿਆ ਸੀਗਾ। ਹਾਂਜੀ, ਸ਼ਲੋਕ ਹੈ ਸਪਤ ਸਵਰਸਤੂ ਗੀਯੰਤੇ ਸਾਮਭੀ ਸਾਮਗੈਥੁਰਤੈ। ਅੱਗੇ ਪੜ੍ਹਦੇ ਹਾਂ। ਪਾਣਿਨੀ ਸ਼ਿਕਸ਼ਾ ਵਿੱਚ ਇਹ ਸ਼ਲੋਕ ਮਿਲਦਾ ਹੈ ਜਿਸ ਦੇ ਅਨੁਸਾਰ ਉਪਰੋਕਤ ਸੱਤ ਸਵਰ ਉਦਾਤ, ਅਨੁਦਾਤ ਅਤੇ ਸਵਰਿਤ ਦੇ ਅੰਤਰਗਤ ਮੰਨੇ ਜਾਂਦੇ ਹਨ। ਹਾਂਜੀ, ਪਾਣਿਨੀ ਸ਼ਿਕਸ਼ਾ ਇੱਕ ਗ੍ਰੰਥ ਹੈ ਸੰਗੀਤ ਦਾ ਜਿਸ ਵਿੱਚ ਇੱਕ ਸ਼ਲੋਕ ਹੈ ਜਿਸ ਤੋਂ ਪਤਾ ਲੱਗਦਾ ਕਿ ਜਿਹੜੇ ਸੱਤ ਸਵਰ ਹੈ ਉਹ ਉਦਾਤ, ਅਨੁਦਾਤ ਅਤੇ ਸਵਰਿਤ ਦੇ ਅੰਤਰਗਤ ਆਉਂਦੇ ਹਨ। ਹਾਂਜੀ, ਸ਼ਲੋਕ ਦੇਖਦੇ ਹਾਂ ਆਪਾਂ। ਉਦਾਤੋ ਨਿਸ਼ਾਦ ਗੰਧਾਰੋ ਅਨੁਦਾਤ ਰਿਸ਼ਭ ਧੈਵਤੋ ਸਵਰਿਤ ਪ੍ਰਭਾ ਹੋਏ ਤੇ ਸ਼ੜਜ ਮੱਧਮ ਪੰਚਮਾ। ਹਾਂਜੀ, ਸ਼ਲੋਕ ਨੂੰ ਧਿਆਨ ਨਾਲ ਦੇਖਣ ਤੋਂ ਪਤਾ ਲੱਗਦਾ ਕਿ ਉਦਾਤ ਦੇ ਅੰਤਰਗਤ ਕਿਹੜੇ ਕਿਹੜੇ ਸਵਰ ਆਉਂਦੇ ਆ? ਨਿਸ਼ਾਦ ਤੇ ਗੰਧਾਰ। ਅਨੁਦਾਤ ਦੇ ਅੰਤਰਗਤ ਕਿਹੜੇ ਸਵਰ ਆਉਂਦੇ ਆ? ਰਿਸ਼ਭ ਤੇ ਧੈਵਤ। ਅਤੇ ਇਸੇ ਤਰ੍ਹਾਂ ਸਵਰਿਤ ਦੇ ਅੰਤਰਗਤ ਕਿਹੜੇ ਸਵਰ ਆਉਂਦੇ ਆ? ਸ਼ੜਜ, ਮੱਧਮ, ਪੰਚਮਾ। ਉਪਰੋਕਤ ਸ਼ਲੋਕ ਦੇ ਅਨੁਸਾਰ ਨਿਸ਼ਾਦ ਅਤੇ ਗੰਧਾਰ ਸਵਰ ਉਦਾਤ ਦੇ ਅੰਤਰਗਤ, ਰਿਸ਼ਭ ਅਤੇ ਧੈਵਤ ਅਨੁਦਾਤ ਦੇ ਅੰਤਰਗਤ, ਬਾਕੀ ਸ਼ੜਜ, ਮੱਧਮ ਅਤੇ ਪੰਚਮ ਸਵਰਿਤ ਦੇ ਅੰਤਰਗਤ ਮੰਨੇ ਗਏ ਹਨ।
ਸਾਮਵੇਦ ਦੇ ਕਾਲ ਵਿੱਚ ਸਾਮਗਾਨ ਪੂਰੇ ਸੱਤ ਸਵਰਾਂ ਵਿੱਚ ਗਾਇਆ ਜਾਣ ਲੱਗਾ ਸੀ। ਹਾਂਜੀ, ਕਹਿੰਦੇ ਸਾਮ ਸਾਮਵੇਦ ਦੇ ਕਾਲ ਵਿੱਚ ਸਾਮਗਾਨ ਉਹ ਪੂਰੇ ਸੱਤ ਸਵਰਾਂ ਵਿੱਚ ਹੋਣ ਲੱਗ ਪਿਆ ਸੀ। ਸਾਮਵੇਦ ਵਿੱਚ ਇਹਨਾਂ ਸੱਤ ਸਵਰਾਂ ਦੀ ਸੰਗਿਆ ਉਪਰੋਕਤ ਸੰਗਿਆ ਤੋਂ ਭਿੰਨ ਹੈ। ਇਹਨਾਂ ਸੱਤ ਸਵਰਾਂ ਨੂੰ ਕ੍ਰੁਸ਼ਟ, ਪ੍ਰਥਮ, ਦ੍ਰਿਤਿਆ, ਤ੍ਰਿਤਿਆ, ਚਤੁਰਥ, ਮੰਦਰ ਅਤੇ ਅਤੀਸਵਰ ਕਿਹਾ ਗਿਆ ਹੈ। ਹਾਂਜੀ, ਸਾਮਵੇਦ ਦੇ ਵਿੱਚ ਕਹਿੰਦੇ ਵੀ ਸੱਤ ਸਵਰਾਂ ਵਿੱਚ ਜਿਹੜਾ ਸਾਮਗਾਨ ਹੋਣ ਲੱਗ ਗਿਆ ਸੀਗਾ, ਪਰ ਸਾਮਵੇਦ ਦੇ ਵਿੱਚ ਸਾਨੂੰ ਇਹੀ ਸੱਤ ਸਵਰਾਂ ਦੇ ਨਾਮ ਅਲੱਗ ਮਿਲਦੇ ਆ। ਉਹ ਕਿਹੜੇ ਕਿਹੜੇ ਨਾਮ ਮਿਲਦੇ ਆ ਆਪਾਂ ਨੂੰ? ਜਿਵੇਂ ਪਹਿਲਾ ਕ੍ਰੁਸ਼ਟ, ਫਿਰ ਪ੍ਰਥਮ, ਦ੍ਰਿਤਿਆ, ਤ੍ਰਿਤਿਆ, ਚਤੁਰਥ, ਮੰਦਰ ਅਤੇ ਅਤੀਸਵਰ। ਇਸ ਤਰ੍ਹਾਂ ਜਿਹੜੇ ਸੱਤ ਸਵਰ ਆ, ਉਹਨਾਂ ਦੇ ਨਾਮ ਸਾਨੂੰ ਇਹ ਸਾਮਵੇਦ ਵਿੱਚ ਦੇਖਣ ਨੂੰ ਮਿਲਦੇ ਆ। ਹਾਂਜੀ, ਨੀਚੇ ਇੱਕ ਇਹਨਾਂ ਨੇ ਚਾਰਟ ਦਿੱਤਾ ਹੋਇਆ, ਜਿਹਦੇ 'ਚ ਸਭ ਤੋਂ ਪਹਿਲਾਂ ਤਾਂ ਸਵਰ ਦਿੱਤੇ ਹੋਏ ਆਪਣੇ ਮਾ, ਗਾ, ਰੇ, ਸਾ, ਨੀ, ਧਾ, ਪਾ। ਜਿਵੇਂ ਜਿਵੇਂ ਸਵਰ ਹੋਂਦ ਵਿੱਚ ਆਏ, ਸਭ ਤੋਂ ਪਹਿਲਾਂ ਆਪਾਂ ਗਾ ਰੇ ਸਾ, ਗਾ ਰੇ ਸਾ ਆਇਆ, ਉਸ ਤੋਂ ਬਾਅਦ ਮਾ ਜੁੜ ਗਿਆ, ਹਨਾ, ਫਿਰ ਨੀ, ਫਿਰ ਧਾ ਅਤੇ ਪਾ। ਉਸੇ ਤਰ੍ਹਾਂ ਉਸ ਦੇ ਨੀਚੇ ਦਿੱਤਾ ਹੋਇਆ ਸਵਰਿਤ, ਉਦਾਤ, ਅਨੁਦਾਤ, ਮਤਲਬ ਕਿ ਜਿਹੜੇ ਜਿਹੜੇ ਸਵਰ ਸਵਰਿਤ, ਉਦਾਤ ਅਤੇ ਅਨੁਦਾਤ ਦੇ ਅੰਤਰਗਤ ਆਉਂਦੇ ਆ, ਉਸ ਤਰ੍ਹਾਂ ਉਹ ਦਰਸਾਏ ਹੋਏ ਆ। ਉਸ ਤੋਂ ਬਾਅਦ ਸਾਮਵੇਦ ਵਿੱਚ ਜਿਹੜੇ ਸਵਰਾਂ ਦੇ ਨਾਮ ਮਿਲਦੇ ਆ, ਤੀਸਰੇ ਨੰਬਰ ਤੇ ਉਹ ਦਿੱਤੇ ਹੋਏ ਆ। ਠੀਕ ਹੈ, ਜਿਵੇਂ ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਮਾ, ਗਾ, ਰੇ, ਸਾ, ਨੀ, ਧਾ, ਪਾ ਅਵਰੋਹੀ ਕ੍ਰਮ ਵਿੱਚ ਹੈ ਇਹ। ਉਸ ਤੋਂ ਬਾਅਦ ਮਾ ਕਿਹਦੇ ਅੰਤਰਗਤ ਹੁੰਦਾ? ਸਵਰਿਤ ਦੇ, ਗਾ ਉਦਾਤ ਦੇ, ਰੇ ਅਨੁਦਾਤ ਦੇ, ਸਾ ਸਵਰਿਤ ਦੇ, ਨੀ ਉਦਾਤ ਦੇ, ਧਾ ਅਨੁਦਾਤ ਦੇ ਤੇ ਪਾ ਸਵਰਿਤ ਦੇ। ਆਪਾਂ ਉੱਪਰ ਪੜ੍ਹਿਆ ਸਾ ਮਾ ਪਾ ਜਿਹੜੇ ਸਵਰਿਤ ਦੇ ਅੰਤਰਗਤ ਆਉਂਦੇ ਆ, ਹਨਾ, ਰੇ ਧਾ ਅਨੁਦਾਤ ਦੇ ਅੰਤਰਗਤ ਤੇ ਗਾ ਨੀ ਉਦਾਤ ਦੇ ਅੰਤਰਗਤ। ਉਸ ਤੋਂ ਬਾਅਦ ਜਿਹੜੇ ਸੱਤ ਸਵਰ ਸਾਮਵੇਦ ਵਿੱਚ ਮਿਲਦੇ ਆ ਆਪਾਂ ਨੂੰ, ਕ੍ਰੁਸ਼ਟ, ਪ੍ਰਥਮ, ਦ੍ਰਿਤਿਆ, ਤ੍ਰਿਤਿਆ, ਚਤੁਰਥ, ਮੰਦਰ ਅਤੇ ਅਤੀਸਵਰ। ਇਹ ਤੁਸੀਂ ਨਾ ਛੋਟੇ ਛੋਟੇ ਜਿਹੜੇ ਨੋਟ ਕਰ ਲਿਆ ਕਰੋ। ਜਿਵੇਂ ਇਹ ਕੁਐਸਚਨ ਵੀ ਸਾਮਵੇਦ ਵਿੱਚ ਕਈ ਵਾਰੀ ਸ਼ੋਰਟ ਕੁਐਸਚਨ ਆ ਜਾਂਦਾ ਵੀ ਸੱਤ ਸਵਰਾਂ ਦੇ ਨਾਮ ਕਿਹੜੇ ਕਿਹੜੇ ਮਿਲਦੇ ਆ, ਤੇ ਉੱਥੇ ਆਪਾਂ ਇਹ ਆਨਸਰ ਲਿਖ ਸਕਦੇ ਹਾਂ। ਹਾਂਜੀ, ਅੱਗੇ ਪੜ੍ਹਦੇ ਹਾਂ। ਸਾਮਗਾਨ ਦੇ ਇਹਨਾਂ ਸੱਤ ਸਵਰਾਂ ਦਾ ਸਮਾਂ ਪੱਚੀ ਸੌ ਈਸਵੀ ਪੂਰਬ ਤੋਂ ਚੌਦਾਂ ਸੌ ਈਸਵੀ ਪੂਰਬ ਦੇ ਵਿਚਕਾਰ ਦਾ ਮੰਨਿਆ ਗਿਆ ਹੈ। ਇਸੇ ਕਾਲ ਵਿੱਚ ਤਿੰਨ ਸਪਤਕਾਂ ਦਾ ਉਲੇਖ ਮਿਲਦਾ ਹੈ। ਚੌਦਾਂ ਸੌ ਈਸਵੀ ਪੂਰਬ ਤੋਂ ਪੰਜ ਸੌ ਈਸਵੀ ਪੂਰਬ ਵਿੱਚ ਇਹ ਇੱਕ ਹੋਰ ਪਰਿਵਰਤਨ ਆਇਆ। ਜਿੱਥੇ ਪਹਿਲੇ ਤਿੰਨ ਸਪਤਕਾਂ ਦਾ ਕੇਵਲ ਉਲੇਖ ਮਾਤਰ ਮਿਲਦਾ ਸੀ, ਉੱਥੇ ਸਾਮਗਾਨ ਵਿੱਚ ਤਿੰਨ ਸਪਤਕਾਂ ਦਾ ਪ੍ਰਯੋਗ ਵੀ ਹੋਣ ਲੱਗਾ ਸੀ। ਪਾਣਿਨੀ ਨੇ ਇਹਨਾਂ ਤਿੰਨਾਂ ਸਪਤਕਾਂ ਦੇ ਲਈ ਅਨੁਦਾਤ ਮੰਦਰ, ਸਵਰਿਤ ਮੱਧ ਅਤੇ ਉਦਾਤ ਤਾਰ ਨਾਮ ਦਾ ਪ੍ਰਯੋਗ ਕੀਤਾ ਹੈ। ਸਾਰ ਅੰਸ਼ ਇਹ ਕਿ ਸਵਰਾਂ ਦੇ ਵਿਕਾਸ ਦਾ ਕ੍ਰਮ ਵੈਦਿਕ ਸੰਗੀਤ ਵਿੱਚ ਹੀ ਮਿਲਦਾ ਹੈ। ਉੱਤਰ ਵੈਦਿਕ ਕਾਲ ਤੱਕ ਸੱਤੋਂ ਸਵਰ ਪ੍ਰਚਾਰ ਵਿੱਚ ਆ ਚੁੱਕੇ ਸਨ। ਹਾਂਜੀ, ਆਪਾਂ ਉੱਪਰ ਪੜ੍ਹਿਆ ਕਿ ਕਹਿੰਦੇ ਜਦੋਂ ਆਪਾਂ ਪਹਿਲਾਂ ਪੜ੍ਹਦੇ ਸੀਗੇ ਕਿ ਸੱਤ ਸਵਰ ਹੋਂਦ ਵਿੱਚ ਆਏ, ਹਨਾ, ਉਸ ਤੋਂ ਬਾਅਦ ਕਹਿੰਦੇ ਜਿਹੜਾ ਪਾਣਿਨੀ ਆ ਉਹਦੇ ਵਿੱਚ ਇਹ ਲਿਖਿਆ ਮਿਲਦਾ ਸੀਗਾ ਕਿ ਤਿੰਨ ਸਪਤਕ ਵੀ ਹੁੰਦੇ ਆ, ਪਰ ਹੌਲੀ ਹੌਲੀ ਸਮੇਂ ਦੇ ਨਾਲ ਨਾਲ ਉਹਨਾਂ ਸਪਤਕਾਂ ਦਾ ਪ੍ਰਯੋਗ ਵੀ ਹੋਣ ਲੱਗਾ ਸੀ ਅਤੇ ਪਾਣਿਨੀ ਨੇ ਇਹਨਾਂ ਤਿੰਨਾਂ ਸਪਤਕਾਂ ਦੇ ਨਾਮ ਰੱਖੇ ਸੀਗੇ। ਜਿਵੇਂ ਮੰਦਰ ਸਪਤਕ ਨੂੰ ਉਹਨੇ ਕਿਹਾ ਸੀ ਅਨੁਦਾਤ ਮੰਦਮ, ਅਨੁਦਾਤ ਮੰਦਰ, ਮੱਧ ਸਪਤਕ ਨੂੰ ਕਿਹਾ ਸੀਗਾ ਸਵਰਿਤ ਮੱਧ ਅਤੇ ਤਾਰ ਸਪਤਕ ਨੂੰ ਕਿਹਾ ਸੀ ਉਦਾਤ ਤਾਰ। ਤੇ ਇਸੇ ਤਰ੍ਹਾਂ ਕਹਿੰਦੇ ਉੱਤਰ ਵੈਦਿਕ ਕਾਲ ਤੱਕ ਸੱਤੋਂ ਸਵਰ ਪ੍ਰਚਾਰ ਵਿੱਚ ਆ ਚੁੱਕੇ ਸਨ।
ਹਾਂਜੀ, ਅੱਗੇ ਪੜ੍ਹਦੇ ਹਾਂ ਪ੍ਰਾਚੀਨ ਕਾਲ ਵਿੱਚ ਸਵਰਾਂ ਦਾ ਵਿਕਾਸ। ਸੱਤ ਸ਼ੁੱਧ ਸਵਰਾਂ ਦੀ ਉਤਪਤੀ ਤਾਂ ਵੈਦਿਕ ਕਾਲ ਵਿੱਚ ਹੋ ਚੁੱਕੀ ਸੀ। ਇਹਨਾਂ ਸੱਤ ਸਵਰਾਂ ਵਿੱਚ ਹੁਣ ਵਿਕਰਿਤ ਸਵਰ ਵੀ ਜੁੜਨ ਲੱਗੇ ਸਨ। ਪ੍ਰਾਚੀਨ ਕਾਲ ਦੇ ਸਵਰ ਸਪਤਕ ਦਾ ਵਰਣਨ ਭਰਤਕ੍ਰਿਤ ਨਾਟਯ ਸ਼ਾਸਤਰ, ਮਤੰਗਕ੍ਰਿਤ ਬ੍ਰਿਹਦੇਸ਼ੀ ਅਤੇ ਸ਼ਾਰੰਗਦੇਵ ਕ੍ਰਿਤ ਸੰਗੀਤ ਰਤਨਾਕਰ ਗ੍ਰੰਥ ਵਿੱਚ ਮਿਲਦਾ ਹੈ। ਹਾਂਜੀ, ਪ੍ਰਾਚੀਨ ਕਾਲ ਵਿੱਚ ਹੁਣ ਆਪਾਂ ਤਿੰਨ ਆ ਜਿਹੜੇ ਸੰਗੀਤ ਵਿਦਵਾਨ, ਇਹਨਾਂ ਬਾਰੇ ਪੜ੍ਹਾਂਗੇ। ਪਹਿਲੇ ਆਪਣੇ ਭਰਤ ਆ, ਜਿਨ੍ਹਾਂ ਨੇ ਨਾਟਯ ਸ਼ਾਸਤਰ ਲਿਖਿਆ, ਦੂਸਰੇ ਆ ਮਤੰਗ ਮੁਨੀ, ਜਿਨ੍ਹਾਂ ਨੇ ਬ੍ਰਿਹਦੇਸ਼ੀ ਲਿਖਿਆ, ਤੇ ਤੀਸਰੇ ਆ ਪੰਡਿਤ ਸ਼ਾਰੰਗਦੇਵ, ਜਿਨ੍ਹਾਂ ਨੇ ਸੰਗੀਤ ਰਤਨਾਕਰ ਦੀ ਰਚਨਾ ਕੀਤੀ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਣੇ ਆ ਗਏ ਭਰਤ ਦੇ ਸਵਰ। ਭਰਤ ਸੰਗੀਤ ਸ਼ਾਸਤਰ ਦੇ ਆਦਿ ਆਚਾਰਿਆ ਮੰਨੇ ਜਾਂਦੇ ਹਨ। ਭਰਤ ਨੇ ਸ਼ੜਜ, ਰਿਸ਼ਭ, ਗੰਧਾਰ ਆਦਿ ਸੱਤ ਸਵਰ ਸਾਮਵੇਦ ਦੇ ਹੀ ਮੰਨੇ। ਉਹਨਾਂ ਦੇ ਮਤ ਅਨੁਸਾਰ ਇਹਨਾਂ ਸੱਤ ਸਵਰਾਂ ਵਿੱਚ ਬਾਈ ਸ਼ਰੂਤੀਆਂ ਸ਼ਾਮਿਲ ਹਨ। ਸ਼ੜਜ, ਮੱਧਮ, ਪੰਚਮਾਂ ਦੀਆਂ ਚਾਰ, ਰਿਸ਼ਭ, ਧੈਵਤ ਦੀਆਂ ਤਿੰਨ ਅਤੇ ਗੰਧਾਰ, ਨਿਸ਼ਾਦ ਦੀਆਂ ਦੋ ਦੋ ਸ਼ਰੂਤੀਆਂ ਹਨ। ਭਰਤ ਨੇ ਸੱਤ ਸ਼ੁੱਧ ਸਵਰਾਂ ਤੋਂ ਇਲਾਵਾ ਅੰਤਰ ਗੰਧਾਰ ਅਤੇ ਕਾਕਲੀ ਨਿਸ਼ਾਦ ਦੋ ਵਿਕਰਿਤ ਸਵਰ ਮੰਨੇ ਹਨ, ਪਰੰਤੂ ਇਹਨਾਂ ਸਵਰਾਂ ਦਾ ਪਰੰਤੂ ਇਹਨਾਂ ਸਵਰਾਂ ਨੂੰ ਵਿਕਰਿਤ ਨਾ ਕਹਿ ਕੇ ਸਵਰ ਸਧਾਰਨ ਕਿਹਾ ਹੈ। ਭਰਤ ਦੀ ਪੱਧਤੀ ਵਿੱਚ ਇਹਨਾਂ ਵਿਕਰਿਤ ਸਵਰਾਂ ਦਾ ਪ੍ਰਯੋਗ ਸੁਤੰਤਰ ਰੂਪ ਵਿੱਚ ਨਹੀਂ ਹੁੰਦਾ। ਇਹਨਾਂ ਦਾ ਪ੍ਰਯੋਗ ਬਹੁਤ ਘੱਟ ਕੇਵਲ ਆਰੋਹ ਵਿੱਚ ਹੁੰਦਾ ਸੀ। ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਵਿਕਰਿਤ ਸਵਰਾਂ ਦਾ ਪ੍ਰਯੋਗ ਭਰਤ ਦੀ ਪੱਧਤੀ ਵਿੱਚ ਕੇਵਲ ਪ੍ਰਵੇਸ਼ਕ ਸਵਰ ਦੇ ਰੂਪ ਵਿੱਚ ਹੁੰਦਾ ਸੀ। ਹਾਂਜੀ, ਹੁਣ ਕਹਿੰਦਾ ਭਰਤ ਆ ਜਿਹੜੇ ਉਹ ਸੰਗੀਤ ਸ਼ਾਸਤਰ ਦੇ ਆਦਿ ਆਚਾਰੀਆ ਉਹਨਾਂ ਨੂੰ ਮੰਨਿਆ ਜਾਂਦਾ ਹੈ, ਤੇ ਇਹਨਾਂ ਨੇ ਆਪਦੇ ਜਿਹੜੇ ਗ੍ਰੰਥ ਹੈ ਨਾਟਯ ਸ਼ਾਸਤਰ ਵਿੱਚ ਜਿਹੜੇ ਸਵਰ ਇਹਨਾਂ ਨੇ ਮੰਨੇ ਆ, ਉਹ ਸਾਮਵੇਦ ਵਾਲੀ ਸੱਤ ਸਵਰ ਮੰਨੇ ਆ, ਸ਼ੜਜ, ਰਿਸ਼ਭ, ਗੰਧਾਰ, ਠੀਕ ਹੈ। ਤੇ ਇਹਨਾਂ ਨੇ ਉਸੇ ਮਤ ਅਨੁਸਾਰ ਹੀ ਸੱਤ ਸਵਰਾਂ ਵਿੱਚ ਇਹਨਾਂ ਨੇ ਦੱਸਿਆ ਕਿ ਸੱਤ ਸਵਰ ਆ ਜਿਹੜੇ ਉਹ ਬਾਈ ਸ਼ਰੂਤੀਆਂ ਤੇ ਆਧਾਰਿਤ ਹਨ, ਵੀ ਸਾ, ਮਾ ਤੇ ਪਾ ਦੀਆਂ ਚਾਰ ਚਾਰ ਸ਼ਰੂਤੀਆਂ, ਰੇ, ਧਾ ਦੀਆਂ ਤਿੰਨ ਤਿੰਨ ਸ਼ਰੂਤੀਆਂ, ਗਾ ਤੇ ਨੀ ਦੀਆਂ ਦੋ ਦੋ ਸ਼ਰੂਤੀਆਂ। ਇਸੇ ਤਰ੍ਹਾਂ ਇਹਨਾਂ ਨੇ ਸੱਤ ਸ਼ੁੱਧ ਸਵਰਾਂ ਤੋਂ ਇਲਾਵਾ ਕੁਝ ਵਿਕਰਿਤ ਸਵਰ ਵੀ, ਦੋ ਵਿਕਰਿਤ ਸਵਰ ਮੰਨੇ ਆ, ਅੰਤਰਗੰਧਾਰ ਅਤੇ ਕਾਕਲੀ ਨਿਸ਼ਾਦ। ਇਹ ਵਾਲਾ ਕੁਐਸਚਨ ਆ ਜਿਹੜਾ ਸ਼ਾਰਟ 'ਚ ਲਗਭਗ ਆਉਂਦਾ ਹੀ ਆਉਂਦਾ ਹੁੰਦਾ ਵੀ ਭਰਤ ਮੁਨੀ ਨੇ ਦੋ ਵਿਕਰਿਤ ਸਵਰ ਕਿਹੜੇ ਮੰਨੇ ਆ, ਉਹਨਾਂ ਦੇ ਨਾਮ ਲਿਖੋ। ਤਾਂ ਇਹ ਹਨ ਅੰਤਰਗੰਧਾਰ ਅਤੇ ਕਾਕਲੀ ਨਿਸ਼ਾਦ, ਇਹ ਜ਼ਰੂਰ ਪੜ੍ਹ ਕੇ ਜਾਇਓ। ਤੇ ਅੱਗੇ ਆਪਾਂ ਪੜ੍ਹਦੇ ਹਾਂ, ਉਹਨਾਂ ਨੇ ਕਹਿੰਦੇ ਇਹਨਾਂ ਨੂੰ ਵਿਕਰਿਤ ਸਵਰ ਨਾ ਕਹਿ ਕੇ ਸਵਰ ਸਧਾਰਨ ਕਿਹਾ। ਇਹਨਾਂ ਇਹਨਾਂ ਦੀ ਵਿਕਰਿਤ ਸੰਗਿਆ ਨਾ ਦੇ ਕੇ ਉਹਨਾਂ ਨੇ ਇਹਨਾਂ ਸਵਰਾਂ ਨੂੰ ਸਵਰ ਸਧਾਰਨ ਕਹਿ ਕੇ ਇਹਨਾਂ ਦਾ ਸਵਰ ਸਧਾਰਨ ਨਾਮ ਦਿੱਤਾ ਹੈ। ਤੇ ਇਹਨਾਂ ਦਾ ਕਹਿੰਦੇ ਜ਼ਿਆਦਾਤਰ ਪ੍ਰਯੋਗ ਨਹੀਂ ਹੁੰਦਾ ਸੀਗਾ, ਬਹੁਤ ਘੱਟ ਆਰੋਹ ਵਿੱਚ ਹੀ ਪ੍ਰਯੋਗ ਹੁੰਦਾ ਸੀਗਾ। ਹਾਂਜੀ, ਅੱਗੇ ਆਪਣੇ ਕੋਲ ਹੈ ਮਤੰਗ ਦੇ ਸਵਰ। ਭਰਤ ਤੋਂ ਬਾਅਦ ਮਤੰਗ ਨੇ ਆਪਣੇ ਗ੍ਰੰਥ ਬ੍ਰਿਹਦੇਸ਼ੀ ਵਿੱਚ ਦੋ ਵਿਕਰਿਤ ਸਵਰ ਮੰਨੇ, ਪਰੰਤੂ ਮੂਰਛਨਾਵਾਂ ਵਿੱਚ ਬਾਰਾਂ ਸਵਰਾਂ ਦਾ ਸੰਕੇਤ ਕੀਤਾ ਹੈ। ਇਹਨਾਂ ਵਿੱਚ ਤਿੰਨ ਮੰਦਰ ਸਵਰ ਦੇ ਅਤੇ ਦੋ ਤਾਰ ਸਵਰ ਵੀ ਮਿਲਾਏ ਗਏ ਹਨ।
ਮਤੰਗ ਦੀ ਇਸ ਬਾਰਾਂ ਸਵਰਾਂ ਵਾਲੀ ਮੂਰਛਨਾ ਪ੍ਰਣਾਲੀ ਨੂੰ ਲੋਕਾਂ ਨੇ ਸਵੀਕਾਰ ਨਹੀਂ ਕੀਤਾ। ਹਾਂਜੀ, ਜਿਹੜੇ ਉਹਨਾਂ ਨੇ ਆਪਣੇ ਗ੍ਰੰਥ ਬ੍ਰਿਹਦੇਸ਼ੀ ਵਿੱਚ ਮੂਰਛਨਾ ਦੇ ਆਧਾਰ ਤੇ ਇਹਨਾਂ ਨੇ ਬਾਰਾਂ ਸਵਰਾਂ ਦਾ ਸੰਕੇਤ ਕੀਤਾ ਹੈ ਤੇ ਇਹਨਾਂ ਵਿੱਚ ਕਹਿੰਦੇ ਤਿੰਨ ਮੰਦਰ ਦੇ ਸਵਰ ਸੀ ਤੇ ਦੋ ਤਾਰ ਦੇ ਸਵਰ ਸੀ। ਮਤੰਗ ਦੀ ਕਹਿੰਦੇ ਇਹਨਾਂ ਬਾਰਾਂ ਸਵਰਾਂ ਵਾਲੀ ਮੂਰਛਨਾ ਨੂੰ ਪ੍ਰਣਾਲੀ ਨੂੰ ਲੋਕਾਂ ਨੇ ਸਵੀਕਾਰ ਨਹੀਂ ਕੀਤਾ ਕਿਉਂਕਿ ਇਹ ਕਠਿਨ ਸੀ, ਲੋਕਾਂ ਦੇ ਸਮਝ ਆਉਣ 'ਚ ਉਹ ਚੀਜ਼ ਨੂੰ ਥੋੜ੍ਹੀ ਦੇਰ ਲੱਗਦੀ ਸੀ, ਇਸ ਲਈ ਲੋਕਾਂ ਨੇ ਇਸ ਨੂੰ ਜ਼ਿਆਦਾ ਅਪਣਾਇਆ ਨਹੀਂ ਗਾ। ਤੇ ਸ਼ਾਰੰਗਦੇਵ ਦੇ ਸਵਰ। ਸ਼ਾਰੰਗਦੇਵ ਦੇ ਗ੍ਰੰਥ ਸੰਗੀਤ ਰਤਨਾਕਰ ਵਿੱਚ ਸਭ ਤੋਂ ਪਹਿਲਾਂ ਸਵਰਾਂ ਦੀ ਵਿਕਰਿਤ ਸੰਗਿਆ ਮਿਲਦੀ ਹੈ। ਹਾਂਜੀ, ਆਪਾਂ ਸ਼ਾਰੰਗਦੇਵ ਦੇ ਵਿੱਚ ਸਭ ਤੋਂ ਪਹਿਲਾਂ ਇਹ ਪੜ੍ਹਦੇ ਹਾਂ ਕਿ ਜਿਹੜੇ ਸਵਰ ਆ ਉਹਨਾਂ ਨੂੰ ਵਿਕਰਿਤ ਕਿਹਾ ਜਾਂਦਾ ਹੈ। ਸ਼ੁੱਧ ਸਵਰਾਂ ਤੋਂ ਇਲਾਵਾ ਜਿਹੜੇ ਸਵਰ ਉਹਨਾਂ ਨੂੰ ਵਿਕਰਿਤ ਜਿਹੜੀ ਨਾਮ ਹੈ, ਜਿਹੜਾ ਵਿਕਰਿਤ ਸੰਗਿਆ, ਇਹ ਸਭ ਤੋਂ ਪਹਿਲਾਂ ਆਪਾਂ ਨੂੰ ਸੰਗੀਤ ਰਤਨਾਕਰ ਗ੍ਰੰਥ ਵਿੱਚ ਹੀ ਦੇਖਣ ਨੂੰ ਮਿਲਦੀ ਹੈ। ਇਸ ਤੋਂ ਪਹਿਲਾਂ ਵਿਕਰਿਤ ਸਵਰਾਂ ਦਾ ਪ੍ਰਯੋਗ ਤਾਂ ਕੀਤਾ ਜਾਂਦਾ ਸੀ, ਪਰੰਤੂ ਉਹਨਾਂ ਨੂੰ ਵਿਕਰਿਤ ਸੰਗਿਆ ਪ੍ਰਾਪਤ ਨਹੀਂ ਸੀ। ਸ਼ਾਰੰਗਦੇਵ ਨੇ ਸੱਤ ਸ਼ੁੱਧ ਅਤੇ ਬਾਰਾਂ ਵਿਕਰਿਤ ਸਵਰ ਮੰਨੇ ਹਨ, ਜੋ ਇਸ ਤਰ੍ਹਾਂ ਹਨ। ਹਾਂਜੀ, ਕਹਿੰਦੇ ਸ਼ਾਰੰਗਦੇਵ ਨੇ ਸੱਤ ਸ਼ੁੱਧ ਸਵਰ ਮੰਨੇ ਆ ਤੇ ਬਾਰਾਂ ਸਵਰ ਵਿਕਰਿਤ ਮੰਨੇ ਆ। ਸਭ ਤੋਂ ਪਹਿਲਾਂ ਇਹ ਜੋ ਵਿਕਰਿਤ ਸਵਰ ਦਿੱਤੇ ਉਹੀ ਨੇ। ਸਭ ਤੋਂ ਪਹਿਲਾਂ ਕੈਸ਼ਕੀ ਨਿਸ਼ਾਦ, ਫਿਰ ਕਾਕਲੀ ਨਿਸ਼ਾਦ, ਫਿਰ ਚਯੁਤ ਸ਼ੜਜ, ਅਚਯੁਤ ਸ਼ੜਜ, ਫਿਰ ਚਯੁਤ ਸ਼ੜਜ ਰਿਸ਼ਭ, ਜਿਸ ਨੂੰ ਚਤੁਸ਼ਰੁਤਿਕ ਰਿਸ਼ਭ ਵੀ ਕਹਿ ਦਿੱਤਾ ਜਾਂਦਾ ਹੈ, ਫਿਰ ਸੰਧਾ ਸਧਾਰਨ ਗੰਧਾਰ, ਫਿਰ ਅੰਤਰਗੰਧਾਰ, ਫਿਰ ਚਯੁਤ ਮੱਧਿਅਮ, ਫਿਰ ਅਚਯੁਤ ਮੱਧਮ, ਜਿਸ ਨੂੰ ਅੱਗੇ ਮੱਧਮ ਗ੍ਰਾਮੀ ਪੰਚਮ, ਇਸ ਨੂੰ ਤ੍ਰਿਸ਼ਰੁਤਿਕ ਪੰਚਮ ਵੀ ਕਿਹਾ ਜਾਂਦਾ ਹੈ, ਕੈਸ਼ਕੀ ਪੰਚਮ, ਮੱਧਮ ਗ੍ਰਾਮੀ ਧੈਵਤ, ਜਿਸ ਨੂੰ ਚਤੁਸ਼ਰੁਤਿਕ ਧੈਵਤ। ਚਤੁਸ਼ਰੁਤਿਕ ਹੁੰਦਾ ਮਤਲਬ ਚਾਰ ਸ਼ਰੂਤੀਆਂ ਵਾਲਾ ਸਵਰ, ਠੀਕ ਹੈ। ਜਿਵੇਂ ਚਤੁਸ਼ਰੁਤਿਕ ਧੈਵਤ ਹੈ ਤਾਂ ਮਤਲਬ ਚਾਰ ਸ਼ਰੂਤੀਆਂ ਵਾਲਾ ਧਾ। ਸ਼ਾਰੰਗਦੇਵ ਦਾ ਸੰਗੀਤ ਰਤਨਾਕਰ ਵਿੱਚ ਜੋ ਵੀ ਆਪਾਂ ਨੂੰ ਸਵਰਾਂ ਬਾਰੇ ਜਾਣਕਾਰੀ ਮਿਲਦੀ ਹੈ। ਅੱਗੇ ਆਪਣਾ ਆ ਗਿਆ ਮੱਧਕਾਲ ਵਿੱਚ ਸਵਰ ਸਪਤਕ ਦਾ ਵਿਕਾਸ। ਹਾਂਜੀ, ਪਹਿਲਾਂ ਆਪਾਂ ਅਤੀ ਪ੍ਰਾਚੀਨ ਕਾਲ ਬਾਰੇ ਪੜ੍ਹਿਆ, ਫਿਰ ਪ੍ਰਾਚੀਨ ਕਾਲ ਬਾਰੇ, ਹੁਣ ਆਪਾਂ ਪੜ੍ਹਾਂਗੇ ਮੱਧਕਾਲ ਵਿੱਚ ਸਵਰ ਸਪਤਕ ਦਾ ਵਿਕਾਸ। ਮੱਧਕਾਲ ਵਿੱਚ ਭਾਰਤੀ ਸੰਗੀਤ ਵਿੱਚ ਮੱਧਮ ਗ੍ਰਾਮ ਨਿਸ਼ਚਿਤ ਰੂਪ ਵਿੱਚ ਲੋਪ ਹੋ ਗਿਆ ਸੀ ਅਤੇ ਕੇਵਲ ਸ਼ੜਜ ਗ੍ਰਾਮ ਹੀ ਸੰਗੀਤ ਦਾ ਆਧਾਰ ਰਹਿ ਗਿਆ ਸੀ। ਸ਼ੜਜ ਅਤੇ ਪੰਚਮ ਹਮੇਸ਼ਾ ਲਈ ਨਿਯਤ ਸਵਰ ਜਾਂ ਅਚਲ ਸਵਰ ਨਿਸ਼ਚਿਤ ਹੋ ਗਏ ਹਨ। ਹਾਂਜੀ, ਸਾ ਅਤੇ ਪਾ ਆਪਾਂ ਪੜ੍ਹਦੇ ਹਾਂ ਵੀ ਇਹ ਅਚਲ ਸਵਰ ਆ, ਜਿਨ੍ਹਾਂ ਦੇ ਕੋਈ ਵੀ ਵਿਕਰਿਤ ਸਵਰ ਨਹੀਂ ਹਨ। ਤਾਂ ਇਹ ਉਦੋਂ ਫਾਈਨਲ ਕਰਤੇ ਸੀਗੇ ਵੀ ਸਾ ਅਤੇ ਪਾ ਜਿਹੜੇ ਇਹ ਅਚਲ ਸਵਰ ਵਜੋਂ ਰਹਿਣਗੇ। ਰਾਗਾਂ ਦੇ ਵਰਗੀਕਰਨ ਲਈ ਵਿਕਰਿਤ ਸਵਰਾਂ ਦੇ ਉਪਯੋਗ ਨਾਲ ਮੀਲਾਂ ਦੀ ਰਚਨਾ ਹੋਣ ਲੱਗੀ। ਮੀਲ ਕਿਹਾ ਜਾਂਦਾ ਥਾਟ ਨੂੰ। ਅਤੇ ਸਭ ਤੋਂ ਮਹੱਤਵਪੂਰਨ ਗੱਲ ਇਹ ਕਿ ਭਰਤ ਅਤੇ ਸ਼ਾਰੰਗਦੇਵ ਦੇ ਸਵਰਾਂ ਦਾ ਅਵਰੋਹੀ ਕ੍ਰਮ ਅਲੋਪ ਹੋ ਗਿਆ ਅਤੇ ਅਰੋਹੀ ਕ੍ਰਮ ਦੀ ਪ੍ਰਤਿਸ਼ਠਾ ਹੋਈ। ਹਾਂਜੀ, ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆ ਰਹੇ ਹਾਂ ਕਿ ਜਿਹੜੇ ਆਪਣੇ ਸੱਤ ਸਵਰ ਸੀਗੇ, ਜਿਵੇਂ ਜਿਵੇਂ ਹੋਂਦ ਵਿੱਚ ਆਈ ਕਿ ਉਹ ਅਵਰੋਹੀ ਕ੍ਰਮ ਦੇ ਵਿੱਚ ਹੋਂਦ ਵਿੱਚ ਹੌਲੀ ਹੌਲੀ ਆਏ, ਹੈ ਨਾ। ਗਾ ਰੇ ਸਾ ਤੋਂ ਬਾਅਦ ਮਾ ਆ ਗਿਆ, ਫਿਰ ਨੀ ਧਾ ਪਾ। ਉਸੇ ਤਰ੍ਹਾਂ ਕਹਿੰਦੇ ਆ ਜਿਹੜਾ ਅਵਰੋਹੀ ਕ੍ਰਮ ਸੀਗਾ ਇਹ ਅਲੋਪ ਹੋ ਗਿਆ ਅਤੇ ਜਿਹੜਾ ਅਰੋਹੀ ਕ੍ਰਮ ਆ ਉਹ ਸ਼ੁਰੂਆਤ ਵਿੱਚ ਆਇਆ।
ਅੱਗੇ ਪੜ੍ਹਦੇ ਹਾਂ ਜੀ, ਮੱਧਕਾਲ ਵਿੱਚ ਉੱਤਰੀ ਅਤੇ ਦੱਖਣੀ ਸੰਗੀਤ ਵਿਦਵਾਨਾਂ ਨੇ ਭਿੰਨ-ਭਿੰਨ ਵਿਕਰਿਤ ਸਵਰਾਂ ਦਾ ਉਲੇਖ ਕੀਤਾ। ਮੱਧਕਾਲ ਵਿੱਚ ਦੱਖਣੀ ਸੰਗੀਤ ਵਿਦਵਾਨਾਂ ਪੰਡਿਤ ਰਾਮਾਮਾਤਿਆ, ਪੁੰਡਰੀਕ ਵਿਠਲ, ਸੋਮਨਾਥ ਅਤੇ ਵਿੰਕਟ ਮੁਖੀ ਨੇ ਭਿੰਨ-ਭਿੰਨ ਵਿਕਰਿਤ ਸਵਰਾਂ ਦਾ ਉਲੇਖ ਕੀਤਾ। ਦੱਖਣੀ ਪੱਧਤੀ ਵਿੱਚ ਵਿਕਰਿਤ ਸਵਰਾਂ ਲਈ ਸਧਾਰਨ ਗੰਧਾਰ, ਅੰਤਰ ਗੰਧਾਰ, ਕੈਸ਼ਕੀ ਨਿਸ਼ਾਦ, ਕਾਕਲੀ ਨਿਸ਼ਾਦ ਅਤੇ ਚਯੁਤ ਜਾਂ ਅਚਯੁਤ ਸੰਗਿਆ ਦਾ ਪ੍ਰਯੋਗ ਹੋਇਆ। ਰਾਮਾਮਾਤਿਆ ਨੇ ਚਯੁਤ ਦੀ ਜਗ੍ਹਾ ਤੇ ਮਿਦਰਵ ਸ਼ਬਦ ਦਾ ਪ੍ਰਯੋਗ ਕੀਤਾ। ਵੈਂਕਟ ਮੁਖੀ ਨੇ ਮੱਧਮ ਦੀ ਵਿਕਰਿਤ ਅਵਸਥਾ ਲਈ ਵੈਰਾੜੀ ਮੱਧਮ ਦਾ ਪ੍ਰਯੋਗ ਕੀਤਾ। ਹਾਂਜੀ, ਕਹਿੰਦੇ ਜਿਹੜੇ ਦੱਖਣ ਦੇ ਵਿਦਵਾਨ ਸੀਗੇ, ਇਹ ਵੀ ਸ਼ਾਰਟ ਕੁਐਸਚਨ ਬਣ ਜਾਂਦਾ ਵੀ ਕਿਸੇ ਦੱਖਣੀ ਸੰਗੀਤ ਆ ਜਿਹੜੇ ਵਿਦਵਾਨ, ਉਹਨਾਂ ਦਾ ਨਾਮ ਲਿਖੋ, ਹੈ ਨਾ, ਜਿਵੇਂ ਪੰਡਿਤ ਰਾਮਾਮਾਤਿਆ, ਪੁੰਡਰੀਕ ਵਿਠਲ, ਸੋਮਨਾਥ ਅਤੇ ਵੈਂਕਟ ਮੁਖੀ। ਇਹਨਾਂ ਨੇ ਵਿਅੰਕ ਜਿਹੜੇ ਵਿਕਰਿਤ ਸਵਰ ਸੀਗੇ, ਉਹਨਾਂ ਲਈ ਸੰਗਿਆ ਅਲੱਗ-ਅਲੱਗ ਵਰਤੀ ਹੈ, ਜਿਵੇਂ ਸਧਾਰਨ ਗੰਧਾਰ ਕਿਹਾ ਜਾਂਦਾ ਹੈ, ਅੰਤਰ ਗੰਧਾਰ ਹੋ ਗਿਆ, ਕੈਸ਼ਕੀ ਨਿਸ਼ਾਦ, ਕਾਕਲੀ ਨਿਸ਼ਾਦ। ਪਰ ਜਦੋਂ ਆਪਾਂ ਪੜ੍ਹਦੇ ਹਾਂ ਉੱਤਰੀ ਜਿਹੜਾ ਸੰਗੀਤ ਆ, ਉਹਦੇ ਵਿੱਚ ਵਿਕਰਿਤ ਸਵਰ ਜਿਹੜੇ ਮੰਨੇ ਗਏ ਆ, ਉਹਨਾਂ ਦੀ ਦੋ ਤਰ੍ਹਾਂ ਦੀ ਸੰਗਿਆ ਦਿੱਤੀ ਗਈ ਹੈ, ਜਿਵੇਂ ਕੋਮਲ ਅਤੇ ਤੀਵਰ। ਉਸੇ ਤਰ੍ਹਾਂ ਇਹ ਵੀ ਜਿਹੜੇ ਵਿਕਰਿਤ ਸਵਰ ਸੀ, ਉਹਨਾਂ ਦੀ ਅਲੱਗ-ਅਲੱਗ ਸੰਗਿਆ ਸੀ, ਜਿਵੇਂ ਸਧਾਰਨ ਗੰਧਾਰ, ਅੰਤਰ ਗੰਧਾਰ, ਕੈਸ਼ਕੀ ਨਿਸ਼ਾਦ, ਕਾਕਲੀ ਨਿਸ਼ਾਦ ਅਤੇ ਚਯੁਤ ਜਾਂ ਅਚਯੁਤ ਸੰਗਿਆ ਦਾ ਪ੍ਰਯੋਗ ਕੀਤਾ ਜਾਂਦਾ ਸੀ। ਅੱਗੇ ਪੜ੍ਹਦੇ ਹਾਂ ਜੀ, ਉੱਤਰੀ ਸੰਗੀਤ ਪੱਧਤੀ ਵਿੱਚ ਪੰਡਿਤ ਲੋਚਨ, ਆਹੋਬਲ, ਹਿਰਦੈ ਨਾਰਾਇਣ ਦੇਵ ਅਤੇ ਸ਼੍ਰੀ ਨਿਵਾਸ ਨੂੰ ਪ੍ਰਤੀਨਿਧੀ ਮੰਨਿਆ ਜਾਂਦਾ ਹੈ। ਹਾਂਜੀ, ਹੁਣ ਇਹ ਆਪਣੇ ਆ ਗਏ ਜਿਹੜੇ ਉੱਤਰੀ ਸੰਗੀਤ ਦੇ ਸੰਗੀਤ ਵਿਦਵਾਨ ਸੀਗੇ, ਪੰਡਿਤ ਲੋਚਨ, ਆਹੋਬਲ, ਹਿਰਦੈ ਨਾਰਾਇਣ ਦੇਵ ਅਤੇ ਸ਼੍ਰੀ ਨਿਵਾਸ। ਪੰਡਿਤ ਲੋਚਨ ਨੇ ਰਾਗ ਤਰੰਗਣੀ ਵਿੱਚ ਨੌ ਵਿਕਰਿਤ ਸਵਰ ਮੰਨੇ ਹਨ। ਹਾਂਜੀ, ਪੰਡਿਤ ਲੋਚਨ ਦੀ ਕਿਤਾਬ ਹੈ ਇਹ ਰਾਗ ਤਰੰਗਣੀ, ਇਹਨਾਂ ਦੁਆਰਾ ਰਚਿਤ ਹੈ, ਜਿਸ ਵਿੱਚ ਇਹਨਾਂ ਨੇ ਨੌ ਸਵਰ ਮੰਨੇ ਹਨ। ਪੰਡਿਤ ਆਹੋਬਲ ਨੇ ਆਪਣੇ ਗ੍ਰੰਥ ਸੰਗੀਤ ਪਰਿਜਾਤ ਵਿੱਚ ਬਾਰਾਂ ਵਿਕਰਿਤ ਸਵਰਾਂ ਦੀ ਕਲਪਨਾ ਕੀਤੀ ਹੈ। ਪੰਡਿਤ ਆਹੋਬਲ ਨੇ ਸੰਗੀਤ ਪੱਧਤੀ ਵਿੱਚ ਉਨੱਤੀ ਸਵਰਨਾਮਾ, ਸੱਤ ਸ਼ੁੱਧ ਅਤੇ ਬਾਈ ਵਿਕਰਿਤ ਸਵਰਾਂ ਦਾ ਉਲੇਖ ਕੀਤਾ ਹੈ। ਹਾਂਜੀ, ਜਿਹੜੇ ਪੰਡਿਤ ਆਹੋਬਲ ਆ, ਇਹਨਾਂ ਨੇ ਆਪਦੇ ਗ੍ਰੰਥ ਸੰਗੀਤ ਪਰਿਜਾਤ ਵਿੱਚ ਸੱਤ ਸ਼ੁੱਧ ਅਤੇ ਬਾਈ ਵਿਕਰਿਤ ਸਵਰਾਂ ਨੂੰ ਦਰਸਾਇਆ ਹੈ, ਪਰੰਤੂ ਰਾਗਾਂ ਦਾ ਵਿਵਰਨ ਦਿੰਦੇ ਸਮੇਂ ਉਹਨਾਂ ਨੇ ਬਾਰਾਂ ਤੋਂ ਵੱਧ ਸਵਰਾਂ ਦਾ ਪ੍ਰਯੋਗ ਕਦੇ ਨਹੀਂ ਕੀਤਾ। ਇਹਨਾਂ ਨੇ ਵੀਣਾ ਦੇ ਤਾਰ 'ਤੇ ਸਵਰ ਸਥਾਪਨਾ ਕਰਦੇ ਸਮੇਂ ਵੀ ਸੱਤ ਸ਼ੁੱਧ ਅਤੇ ਪੰਜ ਵਿਕਰਿਤ ਸਵਰਾਂ ਦੀ ਸਥਾਪਨਾ ਕੀਤੀ। ਸ਼੍ਰੀ ਨਿਵਾਸ ਨੇ ਆਪਣੇ ਗ੍ਰੰਥ ਰਾਗ ਤਤਵ ਵਿਬੋਧ ਵਿੱਚ ਵੀ ਸੱਤ ਸਵਰ ਅਤੇ ਪੰਜ ਵਿਕਰਿਤ ਸਵਰਾਂ ਦੀ ਸਥਾਪਨਾ ਵੀਣਾ ਤੇ ਤਾਰ 'ਤੇ ਕੀਤੀ। ਹਾਂਜੀ, ਜਿਹੜੇ ਸ਼੍ਰੀ ਨਿਵਾਸ ਸੀਗੇ, ਇਹਨਾਂ ਨੇ ਵੀਣਾ ਦੀ ਤਾਰ ਤਾਰ 'ਤੇ ਜਿਹੜੇ ਸੱਤ ਸ਼ੁੱਧ ਅਤੇ ਪੰਜ ਵਿਕਰਿਤ ਸਵਰਾਂ ਦੀ ਸਥਾਪਨਾ ਕੀਤੀ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਉੱਤਰੀ ਸੰਗੀਤ ਪੱਧਤੀ ਵਿੱਚ ਵਿਕਰਿਤ ਸਵਰਾਂ ਲਈ ਤੀਵਰ, ਤੀਵਰਤਰ, ਤੀਵਰਤਮ, ਕੋਮਲ ਅਤੇ ਪੂਰਵ ਆਦਿ ਸੰਗਿਆਵਾਂ ਦਾ ਪ੍ਰਯੋਗ ਹੋਇਆ ਹੈ। ਗ੍ਰੰਥਕਾਰਾਂ ਨੇ ਇੱਕ ਪਾਸੇ ਪ੍ਰਾਚੀਨ ਪਰੰਪਰਾ ਨੂੰ ਮੰਨਦੇ ਹੋਏ ਬਾਈ ਸ਼ਰੂਤੀਆਂ ਦੇ ਆਧਾਰ 'ਤੇ ਹੀ ਸੱਤ ਸਵਰਾਂ ਦੀ ਸਥਾਪਨਾ ਕੀਤੀ ਅਤੇ ਦੂਜੇ ਪਾਸੇ ਵੀਣਾ ਦੇ ਤਾਰ 'ਤੇ ਸੱਤ ਸ਼ੁੱਧ ਅਤੇ ਪੰਜ ਵਿਕਰਿਤ ਸਵਰਾਂ ਦੀ ਸਥਾਪਨਾ ਕੀਤੀ ਅਤੇ ਆਧੁਨਿਕ ਸਵਰਾਂ ਦਾ ਦੁਆਰ ਖੋਲ੍ਹਿਆ।
ਜੀ ਅੱਗੇ ਆਪਾਂ ਹਾਂਜੀ ਅੱਗੇ ਆਪਾਂ ਪੜ੍ਹਦੇ ਹਾਂ ਆਧੁਨਿਕ ਸਵਰ ਸਪਤਕ। ਆਧੁਨਿਕ ਉੱਤਰ ਭਾਰਤੀ ਸੰਗੀਤ ਪੱਧਤੀ ਦਾ ਆਧਾਰ ਸਵਰਿਤ ਅਰਥਾਤ ਸ਼ੜਜ ਹੈ। ਸਵਰਿਤ ਦੀ ਇੰਨੀ ਪ੍ਰਧਾਨਤਾ ਹੈ ਕਿ ਕੋਈ ਵੀ ਸੰਗੀਤ ਇਸ ਤੋਂ ਬਿਨਾਂ ਨਹੀਂ ਹੋ ਸਕਦਾ। ਗਾਇਨ ਜਾਂ ਵਾਦਨ ਦੇ ਲਈ ਸਵਰਿਤ ਦੀ ਲਗਾਤਾਰ ਸੰਗਤ ਜ਼ਰੂਰੀ ਹੈ। ਆਧੁਨਿਕ ਹਿੰਦੁਸਤਾਨੀ ਸੰਗੀਤ ਪੱਧਤੀ ਵਿੱਚ ਸ਼ੁੱਧ ਗ੍ਰਾਮ ਬਿਲਾਵਲ ਮੰਨਿਆ ਗਿਆ। ਹਾਂਜੀ, ਉੱਪਰ ਇਹਨਾਂ ਨੇ ਗੱਲ ਕੀਤੀ ਸਵਰਿਤ ਅਰਥਾਤ ਸ਼ੜਜ ਮੰਨਿਆ ਗਿਆ। ਕਹਿੰਦੇ ਸ਼ੜਜ ਤੋਂ ਬਿਨਾਂ ਜਿਹੜਾ ਕਿਸੇ ਵੀ ਰਾਗ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇਸ ਲਈ ਸਾ ਅਤੇ ਪਾ ਨੂੰ ਇਹਨਾਂ ਨੇ ਅਚਲ ਸਵਰ ਦੇ ਵਜੋਂ ਵਰਤਿਆ ਹੈ। ਕਈ ਵਾਰ ਆਪਾਂ ਦੇਖਦੇ ਹਾਂ ਕਿ ਕਈ ਸਵਰਾਂ ਵਿੱਚ ਪਾ ਨਹੀਂ ਹੁੰਦਾ, ਪਰ ਉਹਨਾਂ ਵਿੱਚ ਮਾ ਹੁੰਦਾ ਹੈ ਨਾ। ਜਿਨ੍ਹਾਂ ਸਵਰਾਂ 'ਚ ਮਾ ਵਰਜਿਤ ਹੁੰਦਾ, ਉਹਨਾਂ ਵਿੱਚ ਪਾ ਹੁੰਦਾ, ਪਰ ਕੋਈ ਵੀ ਰਾਗ ਅਜਿਹਾ ਨਹੀਂ ਹੋਊਗਾ ਜਿਸ ਵਿੱਚ ਜਿਹੜਾ ਸਾ ਹੈ ਉਹ ਵਰਜਿਤ ਹੋਵੇ। ਇਸ ਲਈ ਜਿਹੜਾ ਸੰਗੀਤ ਪੱਧਤੀ ਦਾ ਆਧਾਰ ਹੈ, ਉਹਨੂੰ ਸ਼ੜਜ ਨੂੰ ਮੰਨਿਆ ਗਿਆ ਹੈ। ਆਧੁਨਿਕ ਕਾਲ ਵਿੱਚ ਸੱਤ ਸ਼ੁੱਧ ਅਤੇ ਪੰਜ ਵਿਕਰਿਤ ਮਿਲਾ ਕੇ ਕੁੱਲ ਬਾਰਾਂ ਸਵਰ ਮੰਨੇ ਗਏ ਹਨ ਅਤੇ ਉਹਨਾਂ ਦਾ ਆਧਾਰ ਬਾਈ ਸ਼ਰੂਤੀਆਂ ਨੂੰ ਮੰਨਿਆ ਜਾਂਦਾ ਹੈ। ਪੰਜ ਵਿਕਰਿਤ ਸਵਰਾਂ ਵਿੱਚੋਂ ਰੇ ਗਾ ਧਾ ਨੀ ਸਵਰਾਂ ਦੀ ਵਿਕ੍ਰਿਤੀ ਉਤਾਰ ਵੱਲ ਹੁੰਦੀ ਹੈ ਅਤੇ ਕੇਵਲ ਮੱਧਮ ਦੀ ਚੜ੍ਹਾਅ ਵੱਲ ਹੁੰਦੀ ਹੈ। ਰੇ ਗਾ ਧਾ ਨੀ ਸਵਰਾਂ ਦੀ ਵਿਕ੍ਰਿਤੀ ਉਤਾਰ ਵੱਲ ਮਤਲਬ ਕਿ ਉਹ ਆਪਣੇ ਜਿਹੜੇ ਸ਼ੁੱਧ ਸਵਰ ਤੋਂ ਆ ਇੱਕ ਥੋੜ੍ਹਾ ਨੀਚੇ ਉਤਰ ਜਾਂਦੇ ਆ ਜਾਂ ਥੋੜ੍ਹੇ ਨੀਵੇਂ ਹੁੰਦੇ ਆ, ਪਰ ਜਿਹੜਾ ਮੱਧਮ ਆ ਉਹ ਨੀਵਾਂ ਨਹੀਂ ਹੁੰਦਾ, ਉਹ ਥੋੜ੍ਹਾ ਚੜ੍ਹ ਜਾਂਦਾ। ਠੀਕ ਹੈ, ਆਪਾਂ ਦੇਖਿਆ ਹੋਊਗਾ ਕਿ ਸ਼ੁੱਧ ਮੱਧਮ ਤੋਂ ਬਾਅਦ ਹੀ ਤੀਵਰ ਮੱਧਮ ਆਉਂਦਾ ਹੈ। ਤਾਂ ਇਸ ਤਰ੍ਹਾਂ ਇਹਨਾਂ ਨੇ ਲਿਖਿਆ ਕਿ ਜਿਹੜਾ ਆਧੁਨਿਕ ਸਵਰ ਸਪਤਕ ਆ, ਉਸ ਵਿੱਚ ਬਾਰਾਂ ਸਵਰ ਜਿਹੜੇ ਮਿਲਦੇ ਆ, ਜੋ ਕਿ ਬਾਈ ਸ਼ਰੂਤੀਆਂ ਦੇ ਆਧਾਰਿਤ ਮੰਨੇ ਗਏ ਹੈ, ਜਿਨ੍ਹਾਂ ਵਿੱਚੋਂ ਪੰਜ ਵਿਕਰਿਤ ਸਵਰ ਹਨ ਅਤੇ ਸੱਤ ਸ਼ੁੱਧ ਸਵਰ ਹਨ। ਚਾਰ ਕੋਮਲ ਸਵਰ ਮੰਨੇ ਗਏ ਹਨ ਅਤੇ ਇੱਕ ਸਵਰ ਤੀਵਰ ਮੰਨਿਆ ਹੈ, ਜੋ ਕਿ ਮੱਧਮ ਹੈ। ਆਧੁਨਿਕ ਪੱਧਤੀ ਦੇ ਪ੍ਰਮੁੱਖ ਸ਼ਾਸਤਰਕਾਰ ਪੰਡਿਤ ਵਿਸ਼ਨੂੰ ਨਾਰਾਇਣ ਭਾਤਖੰਡੇ ਅਤੇ ਪੰਡਿਤ ਓਮਕਾਰਨਾਥ ਠਾਕੁਰ ਹਨ। ਪੰਡਿਤ ਭਾਤਖੰਡੇ ਨੇ ਵਰਤਮਾਨ ਸਮੇਂ ਵਿੱਚ ਪ੍ਰਚਲਿਤ ਸ਼ੁੱਧ ਅਤੇ ਵਿਕਰਿਤ ਸਵਰਾਂ ਦੀ ਸਥਾਪਨਾ ਨੂੰ ਵਧੇਰੇ ਵਿਗਿਆਨਿਕ ਆਧਾਰ ਦੁਆਰਾ ਦੱਸਣ ਲਈ ਦੋ ਢੰਗ ਅਪਣਾਏ। ਪਹਿਲਾ, ਵੀਣਾ ਦੀ ਤਾਰ 'ਤੇ ਭਿੰਨ ਭਿੰਨ ਲੰਮਾਈਆਂ ਨਾਲ ਸਵਰ ਨਿਯਤ ਕਰਨਾ। ਦੂਸਰਾ, ਪ੍ਰਤੀ ਸਕਿੰਟ ਉਤਪੰਨ ਅੰਦੋਲਨ ਨਾਲ ਸਵਰ ਸਥਾਨਾਂ ਦਾ ਨਿਰਣਾ ਕਰਨਾ। ਉਹਨਾਂ ਦੇ ਗ੍ਰੰਥ ਅਭਿਨਵ ਰਾਗ ਮੰਜਰੀ ਅਤੇ ਸ੍ਰੀ ਸ਼੍ਰੀਮਲ ਲਕਸ਼ਯ ਸੰਗੀਤਮ ਆਧੁਨਿਕ ਪੱਧਤੀ ਦੇ ਆਧਾਰ ਗ੍ਰੰਥ ਮੰਨੇ ਜਾਂਦੇ ਹਨ। ਉਹਨਾਂ ਨੇ ਪ੍ਰਾਚੀਨ ਪਰੰਪਰਾ ਦੇ ਅਨੁਸਾਰ ਸਾ ਮਾ ਪਾ ਦੀਆਂ ਚਾਰ ਸ਼ਰੂਤੀਆਂ, ਚਾਰ ਚਾਰ ਸ਼ਰੂਤੀਆਂ, ਰੇ ਧਾ ਦੀਆਂ ਤਿੰਨ ਤਿੰਨ ਸ਼ਰੂਤੀਆਂ ਅਤੇ ਗਾ ਨੀ ਦੀਆਂ ਦੋ ਦੋ ਸ਼ਰੂਤੀਆਂ ਮੰਨਦੇ ਹੋਏ ਹਰੇਕ ਸ਼ੁੱਧ ਸਵਰ ਨੂੰ ਪਹਿਲੀ ਸ਼ਰੂਤੀ 'ਤੇ ਰੱਖਿਆ ਹੈ। ਹਾਂਜੀ, ਜਦੋਂ ਕਿ ਪ੍ਰਾਚੀਨ ਅਤੇ ਮੱਧਕਾਲੀਨ ਸਵਰ ਵਿਵਸਥਾ ਵਿੱਚ ਸਵਰਾਂ ਨੂੰ ਉਹਨਾਂ ਦੇ ਅੰਤਿਮ ਸ਼ਰੂਤੀ 'ਤੇ ਮੰਨਿਆ ਜਾਂਦਾ ਸੀ। ਆਧੁਨਿਕ ਕਾਲ ਵਿੱਚ ਸਵਰਾਂ ਨੂੰ ਪਹਿਲੀ ਸ਼ਰੂਤੀ 'ਤੇ ਸਥਾਪਿਤ ਕਰਨ ਦਾ ਮਤ ਪੰਡਿਤ ਓਮਕਾਰਨਾਥ ਠਾਕੁਰ ਨੂੰ ਸਵੀਕਾਰ ਨਹੀਂ ਸੀ। ਉਹ ਆਧੁਨਿਕ ਸਵਰ ਸਪਤਕ ਨੂੰ ਪ੍ਰਾਚੀਨ ਸਵਰ ਸਪਤਕ ਦੇ ਸਮਾਨ ਮੰਨਦੇ ਸਨ। ਹਾਂਜੀ, ਪਹਿਲਾਂ ਕੀ ਹੁੰਦਾ ਸੀ, ਜਿਹੜੀਆਂ ਬਾਈ ਸ਼ਰੂਤੀਆਂ ਉਹਨਾਂ 'ਤੇ ਜਿਹੜੇ ਸਵਰ ਆ ਉਹ ਆਖਰੀ ਸ਼ਰੂਤੀ 'ਤੇ ਸਥਾਪਿਤ ਕੀਤੇ ਹੋਏ ਸੀ। ਜਿਵੇਂ ਮੰਨ ਲਓ ਸਾ ਦੀਆਂ ਆਪਾਂ ਉੱਪਰ ਪੜ੍ਹਿਆ ਵੀ ਸਾ ਮਾ ਪਾ ਦੀਆਂ ਚਾਰ ਚਾਰ ਸ਼ਰੂਤੀਆਂ, ਜੇ ਸਾ ਚਾਰ ਸ਼ਰੂਤੀਆਂ ਦਾ ਤਾਂ ਉਹ ਚੌਥੀ ਸ਼ਰੂਤੀ 'ਤੇ ਸਾ ਨੂੰ ਸਥਾਪਿਤ ਕੀਤਾ ਹੋਇਆ ਸੀ। ਪਰ ਉਸ ਤੋਂ ਬਾਅਦ ਪੰਡਿਤ ਵਿਸ਼ਨੂੰ ਨਾਰਾਇਣ ਭਾਤਖੰਡੇ ਨੇ ਕੀ ਕੀਤਾ, ਇਹਨਾਂ ਨੇ ਜਿਹੜੀ ਸਾ ਨੂੰ ਪਹਿਲੀ ਸ਼ਰੂਤੀ 'ਤੇ ਸਥਾਪਿਤ ਕਰਤਾ। ਇਸ ਤਰ੍ਹਾਂ ਹਰੇਕ ਸਵਰਾਂ ਨੇ, ਹਰੇਕ ਜੋ ਵੀ ਸਵਰ ਸੀਗੇ ਸੱਤ ਦੇ ਸੱਤ, ਇਹਨਾਂ ਨੇ ਉਹਨਾਂ ਨੂੰ ਪਹਿਲੀ ਸ਼ਰੂਤੀ 'ਤੇ ਸਥਾਪਿਤ ਕੀਤਾ, ਜੋ ਕਿ ਕਹਿੰਦੇ ਇਹਨਾਂ 'ਚੋਂ ਪੰਡਿਤ ਓਂਕਾਰਨਾਥ ਠਾਕੁਰ ਉਹਨਾਂ ਨੂੰ ਇਹ ਮਤ ਸਵੀਕਾਰ ਨਹੀਂ ਸੀਗਾ।
ਵਰਤਮਾਨ ਵਿੱਚ ਉੱਤਰ ਭਾਰਤੀ ਸੰਗੀਤ ਪੱਧਤੀ ਵਿੱਚ ਬਿਲਾਵਲ ਨੂੰ ਸ਼ੁੱਧ ਥਾਟ ਮੰਨਿਆ ਗਿਆ ਹੈ। ਉੱਤਰ ਭਾਰਤੀ ਸਵਰ ਸਪਤਕ ਵਿੱਚ ਸੱਤ ਸ਼ੁੱਧ ਅਤੇ ਪੰਜ ਵਿਕਰਿਤ ਸਵਰ ਇਸ ਤਰ੍ਹਾਂ ਹਨ: ਸਾ, ਰੇ ਕੋਮਲ, ਰੇ ਸ਼ੁੱਧ, ਗਾ, ਗਾ ਸ਼ੁੱਧ, ਮਾ, ਮਾ ਤੀਵਰ, ਪਾ, ਧਾ ਕੋਮਲ, ਧਾ ਸ਼ੁੱਧ, ਨੀ ਕੋਮਲ, ਨੀ ਸ਼ੁੱਧ। ਆਧੁਨਿਕ ਕਾਲ ਵਿੱਚ ਕਾਲ ਵਿੱਚ ਇਹੀ ਸਵਰ ਸਪਤਕ ਸਰਬਸੰਮਤੀ ਨਾਲ ਮੰਨਿਆ ਜਾਂਦਾ ਹੈ। ਸੋ ਦੋਸਤੋ, ਅੱਜ ਦਾ ਆਪਣਾ Topic ਭਾਰਤੀ ਸਵਰ ਸਪਤਕ ਦਾ ਵਿਕਾਸ ਇੱਥੇ ਹੀ ਖਤਮ ਹੁੰਦਾ ਹੈ। ਜੇ ਕਿਸੇ ਨੂੰ ਵੀ ਇਸ Topic ਪ੍ਰਤੀ ਕੋਈ ਵੀ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਮੈਸੇਜ ਲਿਖੋ ਅਤੇ ਮੈਂ ਦੇਖ ਕੇ ਉਸਦਾ ਜਵਾਬ ਜ਼ਰੂਰ ਦੇਵਾਂਗਾ। ਅਤੇ ਇਹਦੇ ਵਿੱਚ ਕੋਸ਼ਿਸ਼ ਕਰਿਆ ਕਰੋ, ਜਿਹੜੇ ਵੀ ਸ਼ੋਰਟ ਆਨਸਰ ਟਾਈਪ ਤੁਹਾਨੂੰ ਲੱਗਦੇ ਵੀ ਇਹ ਬਣ ਸਕਦੇ ਆ, ਉਹਨਾਂ ਨੂੰ ਅੰਡਰਲਾਈਨ ਕਰਿਆ ਕਰੋ ਅਤੇ ਕੋਸ਼ਿਸ਼ ਕਰਿਆ ਕਰੋ ਵੀ ਕਿਤਾਬ 'ਚੋਂ ਵੀ ਤੁਸੀਂ ਇਹ ਸਾਰਾ Topic ਦੁਬਾਰਾ ਵੀਡੀਓ ਦੇਖਣ ਤੋਂ ਬਾਅਦ ਪੜ੍ਹੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋ ਜੇ, ਠੀਕ ਹੈ, ਕੋਈ ਚੀਜ਼ ਵਿੱਚੋਂ ਰਹਿ ਨਾ ਜਾਵੇ। ਅਤੇ ਅੱਜ ਦਾ Topic ਆਪਣਾ ਇੱਥੇ ਖਤਮ ਹੁੰਦਾ ਹੈ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਇੱਦਾਂ ਹੀ ਚੈਨਲ ਨਾਲ ਬਣੇ ਰਹੋ ਅਤੇ ਇਸ ਵੀਡੀਓ ਨੂੰ ਅੱਗੇ ਆਪਣੇ ਵਿਦਿਆਰਥੀ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ। ਆਪਣੇ ਸਿਲੇਬਸ ਨਾਲ ਸੰਬੰ ਸੰਬੰਧਿਤ ਹੋਰ ਜਿਹੜੀਆਂ ਵੀਡੀਓ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ Press ਕਰੋ ਤਾਂ ਕਿ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂ, ਤੁਹਾਡੇ ਕੋਲ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।